ਸ਼ੀਸ਼ਾ ਓਪਨ ਕਰ
ਇੱਥੋਂ ਦਾ ਇੱਥੋਂ ਦਾ ਵੀ ਆਪਾਂ ਨੂੰ ਬਾਈ ਨੇ ਦੱਸਿਆ ਬਈ ਅੱਠ ਘੰਟੇ ਦਸ ਘੰਟੇ ਕੰਮ ਕਰਕੇ ਹਜ਼ਾਰ ਸ਼ਿਲਿੰਗ ਬਣਦਾ। ਹਜ਼ਾਰ ਸ਼ਿਲਿੰਗ ਤੁਸੀਂ ਇੰਡੀਆ ਦੇ ਹਿਸਾਬ ਨਾਲ ਛੇ ਸੌ ਰੁਪਈਆ ਕਹਿ ਦਿਓ, ਛੇ ਸੌ ਸਾਢੇ ਛੇ ਸੌ ਰੁਪਈਆ ਹਨਾ।
ਸਾਢੇ ਛੇ ਸੌ।
ਤਾਂ ਇਹ ਮੈਨੂੰ ਲੱਗਦਾ ਵੀ ਆਪਣੇ ਇੱਕ ਤਰ੍ਹਾਂ ਦੇ ਮਜ਼ਦੂਰ ਦੀ ਦਿਹਾੜੀ ਹੁੰਦੀ ਹੈ ਜੋ। So you have three kids, they are going to school,
I have three kids. Yeah, once he had finished form four, now he's looking for a
so you can manage the school fees with this? Uh, It's very difficult to manage.
No, you can't. Very difficult.
ਹਾਂ, ਥੋੜ੍ਹਾ ਜਿਹਾ ਡਿਫੀਕਲਟ ਆ ਮੈਨੇਜ ਕਰਨਾ, ਪਰ ਉਹੀ ਜਿਵੇਂ ਤੁਹਾਨੂੰ ਦੱਸ ਕੇ ਆਇਆ ਬਈ ਸਾਰੇ ਕਿਤੇ ਇਹੀ ਹਾਲ ਆ। ਬੇਰੁਜ਼ਗਾਰੀ ਇੰਡੀਆ 'ਚ ਵੀ ਫੁੱਲ ਵੱਡੇ ਲੈਵਲ 'ਤੇ ਚੱਲ ਰਹੀ ਆ ਰਹਿੰਦਾ। ਤੇ ਪੂਰੀ ਦੁਨੀਆ ਨਾਲੋਂ ਇਹਨਾਂ ਦੇਸ਼ਾਂ ਦੇ ਮੌਸਮ ਨੇੜੇ ਕੀਨੀਆ, ਤੰਜ਼ਾਨੀਆ, ਇਥੋਪੀਆ, ਪੂਰੀ ਦੁਨੀਆ ਨਾਲੋਂ ਇਹਨਾਂ ਦੇ ਮੌਸਮ ਅਲੱਗ ਨੇ। ਜਿਹੜੇ ਟਾਈਮਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਗਰਮੀ ਪੈਂਦੀ ਆ, ਉਹ ਟਾਈਮਾਂ ਦੇ ਵਿੱਚ ਇੱਥੇ ਠੰਡ ਪੈਂਦੀ ਆ। ਤੇ ਨਾਲੇ ਤੁਹਾਨੂੰ ਪੀਜੇ ਬਣਦੇ ਦਿਖਾ ਦਈਏ ਕਿਹੜੇ ਓਵਨ 'ਚ ਬਣਦੇ ਨੇ। ਕਿੰਨੇ ਕੁ ਟਾਈਮ 'ਚ ਤਿਆਰ ਕਰ ਦਿੰਦਾ ਇਹ ਇਹ ਪੀਜ਼ਾ? ਮਤਲਬ
ਪੰਦਰਾਂ ਮਿੰਟ।
ਪੰਦਰਾਂ ਮਿੰਟਾਂ 'ਚ। ਕਿੰਨੇ ਪੀਜ਼ੇ ਪਾਉਣੇ ਪੈਂਦੇ ਨੇ ਇੱਕ ਵਾਰ 'ਚ?
ਸੋਲਾਂ
ਸੋਲਾਂ ਪੀਜ਼ੇ ਪੰਦਰਾਂ ਮਿੰਟਾਂ 'ਚ ਤਿਆਰ ਕਰ ਦਿੰਦਾ। ਫਿਰ ਤਾਂ ਇੱਕ ਮਿੰਟ ਦੀ ਇੱਕ ਐਵਰੇਜ ਨਿਕਲ ਗਈ। ਅੱਛਾ, ਹਾਂਜੀ ਹਾਂਜੀ,
मतलब भरता वगैरह, बैंगन भून के भरता बना सकते हैं।
ਇਹ ਪਰਮਾਨੈਂਟ ਕੋਲੇ ਆ।
ਪਰਮਾਨੈਂਟ ਕੋਲੇ ਆ।
ਹਾਂ, ਗਰਮ ਹੋ ਜਾਣੇ ਨਾ ਨਾ ਬਦਲਣੇ ਨਹੀਂ ਪੈਂਦੇ।
ਬਦਲਨੇ ਤਾਂ ਪੈਂਦੇ ਹੋਣਗੇ? ਬਦਲਨੇ ਵੀ ਨਹੀਂ ਪੈਂਦੇ ਇਹ?
ਨਾ, ਇਹ ਬਦਲਣੇ ਨਹੀਂ ਪੈਂਦੇ ਭਾਜੀ।
ਠੀਕ ਆ ਭਾਈ, ਫਿਰ ਤੁਸੀਂ ਤਾਂ ਮਤਲਬ ਕਮਾਂਡਾਂ ਦੇਣ ਤੇ ਹੀ ਰੱਖਿਓ, ਉਂਗਲੀਆਂ ਚਲਾਉਣੀਆਂ ਨੇ ਤੇ ਬਣੀ ਜਾਂਦਾ ਕੰਮ ਆਪਣੇ ਆਪ, ਹਨਾ?
ਇਹ 'ਚ ਪਾਣੀ ਪਾ ਦੇਣਾ। ਹੂੰ।
ਨਹੀਂ, ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਦੇਸ਼ ਕੀਨੀਆ। ਆਪਣੇ ਇਸ ਸਫ਼ਰ ਦਾ ਇਹ ਨੌਵਾਂ ਦੇਸ਼ ਆ। ਕੀਨੀਆ ਦੀ ਰਾਜਧਾਨੀ ਨਾਇਰੋਬੀ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਵੀ ਕੀਨੀਆ ਦੇ ਵਿੱਚ ਸਿੱਖ ਕਦੋਂ ਆਏ ਨੇ ਤੇ ਕਿਹੜੀਆਂ-ਕਿਹੜੀਆਂ ਉਹਨਾਂ ਨੇ ਗੇਮਾਂ ਦੇ ਵਿੱਚ ਉਪਲਬਧੀਆਂ ਹਾਸਲ ਕੀਤੀਆਂ ਨੇ। ਉਹ ਸਾਰਾ ਕੁਝ ਇੱਕ ਕਲੱਬ ਬਣਿਆ ਹੋਇਆ ਅਲੱਗ ਤੋਂ, ਉਹ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਤੇ ਹੁਣ ਵੀ ਆਪਾਂ ਉਸੇ ਕਲੱਬ ਦੇ ਵਿੱਚ ਹੀ ਖੜੇ ਹਾਂ। ਇੱਥੋਂ ਫਿਲਹਾਲ ਆਪਾਂ ਟੈਕਸੀ ਬੁੱਕ ਕਰਾਂਗੇ। ਟੈਕਸੀ ਬੁੱਕ ਕਰਨ ਤੋਂ ਬਾਅਦ ਮਾੜਾ ਮੋਟਾ ਆਪਾਂ ਸ਼ਹਿਰ ਦਾ ਗੇੜਾ ਦੇਵਾਂਗੇ, ਮਾਰਕੀਟ ਦਾ ਗੇੜਾ ਦੇਵਾਂਗੇ ਤੇ ਨਾਇਰੋਬੀ ਬਾਰੇ ਗੱਲਾਂ ਬਾਤਾਂ ਕਰਾਂਗੇ। ਇੱਥੇ ਥੋੜ੍ਹਾ ਜਿਹਾ ਮੌਸਮ ਠੰਡ ਵਾਲਾ, ਸਵੇਰੇ ਸ਼ਾਮ ਚੰਗੀ ਠੰਡ ਹੋ ਜਾਂਦੀ ਹੈ, ਦੁਪਹਿਰੇ ਥੋੜ੍ਹੀ ਜਿਹੀ ਧੁੱਪ ਹੁੰਦੀ ਆ। ਮੇਰੇ ਕੋਲ ਇੱਕੋ ਹੀ ਕੋਟ ਆ ਤੇ ਜੇ ਆਪਾਂ ਨੂੰ ਕੋਈ ਉੱਥੇ ਕੋਟ ਪਸੰਦ ਆਇਆ ਤਾਂ ਆਪਾਂ ਕੋਟ ਵੀ ਲੈ ਲਾਂਗੇ। ਇੱਥੇ ਡੀਕੈਥਲੋਨ ਦਾ ਸਟੋਰ ਵੀ ਹੈਗਾ। ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਦੇਖੀ ਹੋਣੀ ਉਹਨਾਂ ਨੂੰ ਪਤਾ ਕਿ ਸਾਡੇ ਨਾਲ ਘੁੰਮ ਰਹੇ ਨੇ ਜੀ ਬਾਈ ਹਰਦੀਪ ਸਿੰਘ ਤੇ ਇਹ ਪਿਛਲੇ ਨੌਂ ਸਾਲਾਂ ਤੋਂ ਕੀਨੀਆ ਦੇ ਵਿੱਚ ਰਹਿ ਰਹੇ ਨੇ। ਕੱਲ੍ਹ ਵੀ ਜਿਹੜੇ ਆਪਾਂ ਇੱਥੇ ਕੌਂਸਲ ਦੇ ਵਿੱਚ ਸਿੱਖ ਯੂਨੀਅਨ ਕਲੱਬ ਦੇ ਵਿੱਚ ਘੁੰਮਣ ਆਏ ਆ ਤਾਂ ਬਾਈ ਜੀ ਸਾਨੂੰ ਲੈ ਕੇ ਆਏ ਸੀ। ਹੁਣ ਟੈਕਸੀ ਬੁੱਕ ਹੋ ਰਹੀ ਆ। ਟੈਕਸੀ ਵਾਲੀ ਐਪਲੀਕੇਸ਼ਨ ਇੱਥੇ ਊਬਰ ਚੱਲਦੀ ਆ ਤੇ ਇੱਕ ਚੱਲਦੀ ਆ ਬਾਈ ਬੁਲਟ, ਹਨਾ, B U L T.
ਬੁਲਟ।
ਤੇ ਇਹਦਾ ਚਲੋ ਬਾਈ ਹੋਰੇ ਆਪਣੇ ਨਾਲ ਨੇ, ਨਹੀਂ ਤਾਂ ਜੇ ਵੈਸੇ ਬੰਦਾ ਇਕੱਲਾ ਘੁੰਮਣ ਆਉਂਦਾ ਤਾਂ ਬੁਲਟ ਐਪਲੀਕੇਸ਼ਨ ਤੁਸੀਂ ਡਾਊਨਲੋਡ ਕਰ ਲਿਓ।
ਹੂੰ।
ਟੈਕਸੀਆਂ ਬੁੱਕ ਕਰਨ ਦੇ ਵਿੱਚ ਤੁਹਾਨੂੰ ਘੁੰਮਣ ਫਿਰਨ ਦੇ ਵਿੱਚ ਫਾਇਦਾ ਰਹੂਗਾ। ਤੇ ਬਾਈ ਜੀ ਦੱਸੋ ਮਾੜਾ ਜਿਹਾ ਹੁਣ ਆਪਾਂ ਕੀ ਕਿੱਥੇ ਚੱਲਾਂਗੇ? ਬਾਜ਼ਾਰ, ਮਾਰਕੀਟ?
ਹਾਂਜੀ, ਆਪਣੇ ਲਾਗੇ ਨਾ ਮਾਲ ਆ ਕਾਫੀ ਵੱਡੇ ਵੱਡੇ।
ਠੀਕ ਹੈ,
ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਉੱਥੋਂ ਮਿਲ ਜਾਂਦੀ ਆ।
ਚਲੋ ਠੀਕ ਹੈ। ਬਾਕੀ
ਸਰਵਿਸ ਸੈਂਟਰ ਅੱਗੇ ਵੈਸਟ ਗੇਟ।
ਵੈਸਟਗੇਟ ਜਗ੍ਹਾ ਦਾ ਨਾਮ ਆ?
ਹਾਂ, ਉਹ ਮਾਲ ਦਾ ਨਾਂ ਆ।
ਅੱਛਾ ਜੀ, ਉਹ ਮਾਲ ਘੁੰਮਾਂਗੇ ਤੇ ਤੁਹਾਨੂੰ ਮਾੜਾ ਮੋਟਾ ਸ਼ਹਿਰ ਦਾ ਗੇੜਾ ਕਢਾਵਾਂਗੇ। ਸਾਹਮਣੇ ਬੋਰਡ ਲੱਗਿਆ ਹੋਇਆ ਤੇ ਬੋਰਡ ਦੇ ਵਿਚਾਲੇ ਵਾਲੇ ਬੋਰਡ ਤੇ ਲਿਖਿਆ ਹੋਇਆ ਮੋਯਾਲੇ ਸੱਤ ਸੌ ਉਨਾਨਵੇਂ ਕਿਲੋਮੀਟਰ, ਸੱਤ ਸੌ ਨੱਬੇ ਕਿਲੋਮੀਟਰ ਲਾਓ ਤੁਸੀਂ। ਤੇ ਇਹ ਉਹ ਬਾਰਡਰ ਆ ਜੀ ਇਥੋਪੀਆ ਤੇ ਕੀਨੀਆ ਦਾ। ਆਪਾਂ ਕੱਲ ਅੱਠ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਆ ਬੱਸ ਦੇ ਵਿੱਚ। ਤੁਸੀਂ ਹਿਸਾਬ ਲਾ ਲਓ ਬਈ ਘੱਟੋ ਘੱਟ ਬਾਰਾਂ ਤੇਰਾਂ ਘੰਟੇ ਆਪਾਂ ਬੱਸ ਦੇ ਵਿੱਚ ਬਹਿ ਕੇ ਆਏ ਆ। ਪਰ ਇੱਥੋਂ ਦੀ ਗੱਲ ਮੈਨੂੰ ਇਹ ਵਧੀਆ ਲੱਗੀ ਵੀ ਇੱਥੇ ਰੋਡ ਬਹੁਤ ਘੈਂਟ ਬਣੇ ਹੋਏ ਸੀ। ਅੱਠ ਸੌ ਦੇ ਅੱਠ ਸੌ ਕਿਲੋਮੀਟਰ ਰੋਡ ਹੀ ਘੈਂਟ ਬਣਿਆ ਹੋਇਆ ਸੀ। ਹੁਣ ਤੱਕ ਦੇ ਸਭ ਤੋਂ ਘੈਂਟ ਰੋਡ ਮੈਂ ਕੀਨੀਆ ਦੇ ਵਿੱਚ ਦੇਖੇ ਨੇ। ਤੇ ਤੁਸੀਂ ਦੇਖੋ ਵੀ ਕਿੰਨੀਆਂ ਗੱਡੀਆਂ ਜਾ ਰਹੀਆਂ ਨੇ, ਕਿੰਨਾ ਟ੍ਰੈਫਿਕ ਆ, ਕਿਸੇ ਪਾਸੇ ਕੋਈ ਹਾਰਨ ਦੀ ਆਵਾਜ਼ ਨਹੀਂ ਆ ਰਹੀ। ਆਹ ਗੇਟ ਆ ਜੀ ਉਹਦਾ ਯੂਨੀਅਨ ਕਲੱਬ ਦਾ, ਖੰਡਾ ਬਣਿਆ ਹੋਇਆ ਇੱਥੇ। ਆ ਗਈ ਆਪਣੀ ਟੈਕਸੀ। ਇੱਥੇ ਵੀ ਯਾਰ ਇੰਗਲੈਂਡ ਵਾਲੀਆਂ ਗੱਡੀਆਂ ਵਾਂਗੂ ਪਿੱਛੇ ਪਿੱਛੇ ਹੁੰਦੀ ਆ ਪੀਲੀ ਪਲੇਟ ਤੇ ਮੂਹਰੇ ਹੁੰਦੀ ਆ ਚਿੱਟੀ ਪਲੇਟ। ਜੰਬੋ
Hello.
ਭਾਜੀ, ਬੈਲਟ ਲਾ ਲਿਓ।
ਜੰਬੋ ਮਤਲਬ ਸਤਿ ਸ੍ਰੀ ਅਕਾਲ। ਸੀਟ ਬੈਲਟ ਇੱਥੇ ਬਹੁਤ ਜ਼ਰੂਰੀ ਆ ਭਾਈ।
ਭਾਜੀ, ਬਹੁਤ ਜ਼ਰੂਰੀ ਆ। ਫਰੈਂਡ।
ਇਸ ਟਾਈਮ ਆਪਾਂ ਜਿਹੜੀ ਟੈਕਸੀ ਬੁੱਕ ਕਰਾਈ ਹੈ ਤੇ ਆਪਣੇ ਨਾਲ ਬਾਈ ਬੈਠਿਆ। What is your name, brother?
My name is Jeremiah Chege.
Jeremiah Chege.
Yes.
ਹਾਂ, ਇਹ ਬਾਈ ਦਾ ਨਾਮ ਆ ਤੇ ਇਹ ਬਾਈ ਵੀ ਸਵਾਹਿਲੀ ਹੀ ਬੋਲਦੇ ਹੋਣਗੇ। ਤੇ ਮੈਂ ਬਾਈ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ, ਮੈਂ ਕਿਹਾ ਵੀ Kenya, brother, how is the country? Tell me about this country because this is my very first time in Kenya.
Uh, Kenya, we are, we are struggling because there is no money.
Kenya, no money.
We are working hard, but there is no money.
Uh, how how many uh, how many hours you are working in a day?
Ah, like you can get around eight hundred or one thousand.
one thousand shilling in a day.
Yeah, yeah, in a day. But
Okay, so you are doing overtime as well?
yeah, I'm doing from morning up to eight. Up to eight, yeah.
ਅੱਛਾ, ਬਾਈ ਕਹਿੰਦਾ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਆਪਾਂ ਦੱਸ ਕੇ ਆਏ ਆ ਵੀ ਇਹਨਾਂ ਕੰਟਰੀਆਂ ਦੇ ਵਿੱਚ ਥੋੜਾ ਜਿਹਾ ਅਹ, ਜਿਵੇਂ ਲੋਕਲ ਬੰਦੇ ਕੰਮ ਕਰਦੇ ਨੇ ਤਾਂ ਉਹਨਾਂ ਕੋਲ ਇੰਨਾ ਪੈਸਾ ਟਕਾ ਨਹੀਂ ਹੁੰਦਾ।
ਹਾਂ, ਬਹੁਤ ਆ।
ਬਿਜ਼ਨਸ ਦੇ ਵਿੱਚ ਇੱਥੇ ਪੈਸਾ ਬਹੁਤ ਆ। ਵੈਸਟ ਅਫਰੀਕਾ ਆਪਾਂ ਘੁੰਮੇ ਆ ਤਾਂ ਉੱਥੇ ਵੀ ਮੈਂ ਤੁਹਾਨੂੰ ਦਿਖਾਇਆ ਵੀ ਜਿਹੜੇ ਬੰਦੇ ਬਿਜ਼ਨਸ ਕਰਦੇ ਨੇ ਉਹਨਾਂ ਕੋਲ ਚੰਗਾ ਪੈਸਾ, ਪਰ ਸਰਕਾਰੀ ਬੰਦਾ ਚਾਹੇ ਪੁਲਿਸ 'ਚ ਵੀ ਹੋਵੇ ਉਹਦੀ ਵੀ ਓਨੀ ਤਨਖਾਹ ਹੈ ਨਹੀਂ, ਪੰਜ ਸੱਤ ਹਜ਼ਾਰ ਰੁਪਈਆ ਤਨਖਾਹ। ਵੈਸਟ ਅਫਰੀਕਾ ਵਾਲੇ ਪਾਸੇ ਦੀ ਮੈਂ ਗੱਲ ਕਰ ਰਿਹਾ। ਇੱਥੋਂ ਦਾ ਇੱਥੋਂ ਦਾ ਵੀ ਆਪਾਂ ਨੂੰ ਬਾਈ ਨੇ ਦੱਸਿਆ ਬਈ ਅੱਠ ਘੰਟੇ ਦਸ ਘੰਟੇ ਕੰਮ ਕਰਕੇ ਹਜ਼ਾਰ ਸ਼ਿਲਿੰਗ ਬਣਦਾ।
ਸ਼ੀਸ਼ਾ ਓਪਨ ਕਰ ਦੋ, ਬੰਦ।
ਹਜ਼ਾਰ ਸ਼ਿਲਿੰਗ ਤੁਸੀਂ ਇੰਡੀਆ ਦੇ ਹਿਸਾਬ ਨਾਲ ਛੇ ਸੌ ਰੁਪਈਆ ਕਹਿ ਦਿਓ, ਛੇ ਸੌ ਸਾਢੇ ਛੇ ਸੌ ਰੁਪਈਆ ਹਨਾ।
ਸਾਢੇ ਛੇ ਸੌ।
ਤਾਂ ਇਹ ਮੈਨੂੰ ਲੱਗਦਾ ਵੀ ਆਪਣੇ ਇੱਕ ਤਰ੍ਹਾਂ ਦੇ ਮਜ਼ਦੂਰ ਦੀ ਦਿਹਾੜੀ ਹੁੰਦੀ ਹੈ, ਜਦੋਂ ਇੰਡੀਆ ਦੇ ਵਿੱਚ ਆਪਾਂ ਘਰ ਪਾਉਣੇ ਆ ਤਾਂ ਉਨੀ ਕੁ ਦਿਹਾੜੀ ਹੁੰਦੀ ਆ। So the average working hours is eight hour for for a taxi driver, fifteen hours.
Uh, fifteen hours. Yeah, or even even more.
So after doing the overtime you will get a more uh, money something.
Yeah. No, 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 no one will add your money. You are just working to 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 save yourself because the government have taken a lot of money.
Okay. Mm. So if there is any uh, government person working here, so what is the average uh, uh, salary scale they have?
Yeah,
Wh- How much they are earning in a month in a government job?
government more job.
Yeah.
Ah, it depends, but they get a lot of no.
Not a not a lot of money.
Not like you are in police, you are a police officer, normal police officer. So what kind of salary you will be get from the Kenya government?
Yeah, like twenty thousand.
twenty twenty thousand per month.
Twenty thousand per month. Yeah.
ਤੁਸੀਂ ਮੈਂ ਸਕਰੀਨ ਤੇ ਲਿਖ ਦੂੰਗਾ ਗੁਣਾ ਕਰਕੇ ਵੀ ਕਿੰਨਾ ਬਣ ਗਿਆ। ਇਹਨਾਂ ਕੰਟਰੀਆਂ ਦੇ ਵਿੱਚ ਬਾਈ ਜੇ ਤੁਸੀਂ ਗੱਲ ਕਰੀਏ ਹਰਦੀਪ ਬਾਈ ਆਪਾਂ ਉਹਦੀ ਬਿਜ਼ਨਸ ਦੀ, ਤਾਂ ਇੰਨਾ ਹੀ ਪੈਸਾ ਹਨਾ।
ਹੂੰ ਅੰਨਾ ਹੀ ਪੈਸਾ ਭਾਜੀ, ਅੰਨਾ ਹੀ।
ਹਾਂ, ਆਪਾਂ ਵੈਸਟ ਅਫਰੀਕਾ ਵਾਲਿਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਭਾਈ ਯਾਰ ਹਨਾ ਬਾਈ ਜੀ।
ਜੇ ਭਾਜੀ ਆਪਣਾ ਕੰਮ ਚੱਲ ਪਿਆ ਇੱਥੇ, ਆਪਾਂ ਰਾਜੇ ਆ, ਰਾਜੇ ਭਾਵ ਵੀ ਚਲੋ ਮੈਂ ਨਹੀਂ ਆਂਦਾ ਵੀ ਕੋਈ ਕਿੱਦਾਂ, ਜੋ ਮੇਰੀ ਸੋਚ ਆ,
ਹਾਂ, ਅੱਛਾ, ਹਾਂਜੀ ਹਾਂਜੀ। ਜੇ ਕੰਮ ਚੱਲ ਪਿਆ ਤਾਂ ਤੁਸੀਂ ਇੱਥੇ ਇੱਥੇ ਥੋੜੀ ਜਿਹੀ ਮੈਨੂੰ ਲੱਗਦਾ ਵੀ ਸੇਵਿੰਗ ਵਧੀਆ,
ਕੰਮ ਚੱਲ ਪਿਆ ਆਪਾਂ। ਇੱਥੇ ਨਾ ਭਾਜੀ ਲੇਬਰ ਜਿਹੜੀ ਨਾ ਬਹੁਤ ਸਸਤੀ ਆ।
ਹੂੰ ਲੇਬਰ ਸਸਤੀ ਹੈ ਇੱਥੇ।
ਜਿੱਦਾਂ ਆਪਣਾ ਕੋਈ ਲੇਬਰ ਤੇ ਆਪਾਂ ਨੂੰ ਕਾਲਾ
ਬਿਲਕੁਲ ਬਿਲਕੁਲ। ਜਦੋਂ ਉੱਥੇ ਅਸੀਂ ਘੁੰਮ ਰਹੇ ਹਾਂ ਆਪਾਂ ਵੈਸਟ ਅਫਰੀਕਾ ਬਾਈ, ਇੱਕ ਮੈਂ ਫੈਕਟਰੀ 'ਚ ਗਿਆ ਸੀ ਤਾਂ ਉਹ ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਕਿੰਨੀ ਤਨਖਾਹ ਲੈਂਦੇ ਹੋ ਇਹ ਸ਼ਰਾਬ ਜਿਹੜੀ ਪੈਕ ਕਰਦੇ ਨੇ ਜਾਂ ਸ਼ਰਾਬ ਦੀ ਫੈਕਟਰੀ ਦੀ?
ਜਿੱਦਾਂ ਹੂੰ
ਉਹ ਕਹਿੰਦੇ ਵੀ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਮਹੀਨੇ ਦੀ ਤਨਖਾਹ ਇਹਨਾਂ ਦੀ। ਚਾਰ ਹਜ਼ਾਰ ਪੰਤਾਲੀ ਸੌ 'ਚ ਬਾਈ ਕੀ ਬਣਦਾ ਹਨਾ?
ਹੂੰ ਹੁਣ ਜਿੱਦਾਂ ਆਪਾਂ ਘਰੇ ਵਿੱਚ ਕੋਈ ਕੰਮ ਵਾਲੀ ਰੱਖਦੇ ਕਾਲੀ ਨੂੰ, ਉਹਦੀ ਆਪਾਂ ਬਾਰਾਂ ਕੁ ਹਜ਼ਾਰ, ਬਾਰਾਂ ਤੇਰਾਂ ਹਜ਼ਾਰ ਤਨਖਾਹ ਦੇ ਦਿੰਦੇ ਆ, ਕੰਮ ਉਹਨੇ ਸਾਰਾ ਕਰੀ ਜਾਣਾ।
ਹੂੰ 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 ਪੈਸਾ ਬਾਈ ਮੈਂ ਤੁਹਾਨੂੰ ਦੱਸ ਕੇ ਹਟਿਆ, ਜੌਬ 'ਚ ਚਾਹੇ ਆਪਣੇ ਇੰਡੀਆ 'ਚ ਵੀ ਅੱਜ ਦੀ ਡੇਟ ਦੇ ਵਿੱਚ ਜੌਬਾਂ 'ਚ ਪੈਸਾ ਠੀਕ ਆ, ਪੰਜਾਹ ਸੱਠ ਹਜ਼ਾਰ ਸੱਤਰ ਹਜ਼ਾਰ ਮਿਲ ਜਾਂਦਾ, ਪਰ ਹੁਣ ਉਨੀ ਹੋਈ ਮਹਿੰਗਾਈ ਬਣ ਗਈ, ਵੱਧ ਗਈ।
ਹਾਂ, ਕੰਮ ਦੇ ਵਿੱਚ। ਪਰ
ਹੁਣ ਲੱਖ ਰੁਪਈਏ ਨਾਲ ਵੀ ਸਰਵਾਈਵ ਨਹੀਂ ਹੋ ਰਿਹਾ ਇੰਡੀਆ ਦੇ ਵਿੱਚ, ਇੰਨਾ ਮਾਹੌਲ ਭਖਿਆ ਪਿਆ।
ਇੱਥੇ ਇਦਾਂ ਆ ਭਾਜੀ ਕਿ ਜਿਹੜੇ ਬੰਦੇ ਆਪਣੇ ਏਸ਼ੀਅਨ ਇੰਡੀਅਨ ਲੋਕੀ ਕੰਮ ਕਰਦੇ ਕੰਪਨੀਆਂ ਦੇ ਵਿੱਚ, ਉਹਨਾਂ ਦਾ ਚੰਗੀ ਤਨਖਾਹਾਂ ਉਹਨਾਂ ਦੀਆਂ ਉਹਦੇ ਵਿੱਚ।
ਹਾਂਜੀ ਹਾਂ, ਅੱਛਾ ਜੀ, ਅੱਛਾ, ਉਹਨਾਂ ਨੇ ਚੰਗੀਆਂ ਤਨਖਾਹਾਂ। ਹਾਂ, ਉਹ ਤਾਂ ਫਿਰ ਬਿਜ਼ਨਸ ਦੇ ਵਿੱਚ ਆ ਗਿਆ ਨਾ ਕੰਮ ਕਰ ਉਹਨਾਂ ਦਾ, ਜਿਨ੍ਹਾਂ ਨੂੰ ਗੌਰਮੈਂਟ ਤਨਖਾਹ ਦੇ ਰਹੀ ਆ ਉੱਥੇ ਨਹੀਂ ਓਡਾ ਤਾਮਾ ਜਾਮਾ ਹੈਗਾ।
ਹੂੰ ਹਾਂ ਹੂੰ ਉੱਥੇ ਨਹੀਂ ਹੈਗਾ।
So you are happy with your life?
Ah, no, no, no.
No happy?
No.
Why? You have everything, you have brother, you ਹਾਂ yes
Yeah, I have everything, but uh, in country,
But why you negative?
ਹੈ yeah
okay, we are good, but what we don't have here, we don't have cash in hands.
yeah yes that
We are working and
But
ਹਾਂ
the cash is is going.
ਆਪਾਂ ਇਹ ਮੈਂ ਗੱਲ ਜੋੜਾਂਗਾ ਗੱਲ ਦੇ
ਹੂੰ
Yeah,
ਵਿੱਚ, ਜਿੱਦਾਂ ਅਹ, ਫੈਲਿਆ ਹੋਇਆ ਵੀ ਅਫਰੀਕਾ ਇਦਾਂ ਉਦਾਂ ਨਾ ਬੰਦੇ ਨੂੰ ਲੁੱਟ ਲੈਂਦੇ ਆ, ਉਹ ਕਰ ਦਿੰਦੇ, ਜੇ ਕਰਦੇ, ਬਟ ਇਦਾਂ ਕੋਈ ਚੀਜ਼ ਨਹੀਂ ਹੈਗੀ।
ਹਾਂ ਹੂੰ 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 ਹਾਂ, ਨਹੀਂ ਉਹ ਤਾਂ ਬਾਈ ਆਪਾਂ ਚੰਗੀ ਤਰ੍ਹਾਂ ਦਿਖਾਉਂਦੇ ਆਏ ਆ। ਉਹ ਤਾਂ ਦੇਖੋ ਸੇਫ ਤਾਂ ਮੈਂ ਦੱਸਿਆ ਕਿਤੇ ਵੀ ਨਹੀਂ ਸੇਫ ਤਾਂ ਆਪਾਂ ਪੰਜਾਬ ਦੀ ਗੱਲ ਕਰੀਏ ਰਾਤ ਬਰਾਤੇ ਉੱਥੇ ਵੀ ਆਪਾਂ ਨੂੰ ਡਰ ਲੱਗਦਾ ਹਨਾ।
ਹੂੰ ਹੂੰ
ਤੇ ਹਾਂ, ਯੂਰਪ 'ਚ ਜਾ ਵੜੋ ਬਾਈ, ਯੂਰਪ 'ਚ ਦਿਨ ਦਿਹਾੜੇ ਤੁਹਾਡੇ ਪਰਸ ਲੁੱਟ ਲੈਂਦੇ ਨੇ, ਕੱਢ ਲੈਂਦੇ ਨੇ, ਉਹ ਕੋਈ ਗੱਲ ਨਹੀਂ ਹੈਗੀ।
ਜੇ ਆਪਾਂ ਸ਼ੋਅ ਆਫ ਕਰਾਂਗੇ ਲੁੱਟੇ ਜਾਣਾ।
ਉਹ ਸਾਰੇ ਕਿਤੇ ਦੁਨੀਆ ਇਹੋ ਜਿਹੀ ਹੈਗੀ ਆ, ਪਰ ਇਹ ਸਾਰਿਆਂ ਦੀ ਸੋਚ ਸੋਚ ਦਾ ਫਰਕ ਹੁੰਦਾ। ਜਿਵੇਂ ਆਪਾਂ ਕਈ ਵਾਰ ਕਹਦੇ ਵੀ ਰੱਬ ਨੇ ਸਾਨੂੰ ਹੱਥ ਪੈਰ ਦਿੱਤੇ ਨੇ ਚੰਗੇ ਵੀ ਅਸੀਂ ਕਮਾ ਲਾਂਗੇ ਪੈਸਾ, ਤਾਂ ਬਾਈ ਬਾਈ ਨੇ ਤਾਂ ਸਿੱਧਾ ਹੀ ਝੱਗਾ ਚੱਕਤਾ, ਕਹਿੰਦਾ ਵੀ ਮੈਂ ਤਾਂ ਕੁਝ ਨਹੀਂ ਹੈਗਾ।
ਹੂੰ।
No worry, God will, God is watching you.
yeah, wow, yeah, yeah, yeah.
He has a good plan for you in future, so believe in God bro.
That's yeah. I believe in God.
Okay.
That's true.
ਬਾਈ ਨੂੰ ਮੈਂ ਦੱਸਤਾ, ਮੈਂ ਕਿਹਾ ਰੱਬ ਨੇ ਤੇਰੇ ਵਾਸਤੇ ਵਧੀਆ ਪਲੈਨਿੰਗਾਂ ਕੀਤੀਆਂ ਹੋਣਗੀਆਂ, ਜਿੰਨਾ ਤੇਰੀ ਕਿਸਮਤ 'ਚ ਲਿਖਿਆ ਤੈਨੂੰ ਦੇ ਹੀ ਦੇਣਾ। ਬਾਈ ਨੇ ਦੱਸਿਆ ਵੀ ਬਾਈ ਮੈਰਿਡ ਵੀ ਆ। So you have three kids, they are going to school,
I have three kids. Yeah, once he had finished Form Four, now he's looking for a
so you can manage the school fees with this? Uh, It's very difficult to manage.
no, you cannot. Very difficult. Yeah.
ਹਾਂ, ਥੋੜਾ ਜਿਹਾ ਡਿਫੀਕਲਟ ਆ ਮੈਨੇਜ ਕਰਨਾ, ਪਰ ਉਹੀ ਜਿਵੇਂ ਤੁਹਾਨੂੰ ਦੱਸ ਕੇ ਆਇਆ ਬਈ ਸਾਰੇ ਕਿਤੇ ਇਹੀ ਹਾਲ ਆ। ਬੇਰੁਜ਼ਗਾਰੀ ਇੰਡੀਆ 'ਚ ਵੀ ਫੁੱਲ ਵੱਡੇ ਲੈਵਲ ਤੇ ਚੱਲ ਰਹੀ ਆ, ਤੇ ਜੇ ਕਿਸੇ ਕੋਲ ਰੋਜ਼ਗਾਰ ਹੈਗਾ ਤਾਂ ਉਨੀਆਂ ਤਨਖਾਹਾਂ ਨਹੀਂ ਹੈਗੀਆਂ।
ਕੈਨੇਡਾ ਵਿੱਚ ਵੇਖ ਲਓ ਕੀ ਹਾਲ ਹੁਣ ਭਾਜੀ।
ਬੁਰਾ ਹਾਲ ਹੈ ਬਾਈ ਸਾਰੇ ਪਾਸੇ ਹੀ। ਤੁਸੀਂ ਮੈਂ ਕਹਿੰਦਾ ਇੰਡੀਆ 'ਚ ਪ੍ਰਾਈਵੇਟ ਜੌਬ ਕਰ ਲਓ ਬਾਈ, ਤੁਹਾਨੂੰ ਅਗਲਾ ਪੰਜ ਹਜ਼ਾਰ ਸੱਤ ਹਜ਼ਾਰ ਦੇਣ ਲੱਗੇ ਵੀ ਤੁਹਾਡਾ ਅੱਧਾ ਖੂਨ ਪੀ ਜਾਊਗਾ।
ਹੂੰ
ਇੰਨਾ ਕੰਮ ਮਤਲਬ ਹੋਇਆ ਪਿਆ, ਮਹਿੰਗਾਈ ਬਾਹਲੀ ਵੱਧ ਗਈ। ਪੰਜ ਸੱਤ ਹਜ਼ਾਰ ਦੀ ਗੱਲ ਨਹੀਂ, ਮੈਂ ਤੁਹਾਨੂੰ ਦੱਸ ਕੇ ਹਟਾਂ ਵੀ ਲੱਖ ਰੁਪਈਆ ਵੀ ਤੁਸੀਂ ਕਮਾ ਰਹੇ ਹੋ ਨਾ, ਲੱਖ 'ਚ ਵੀ ਸਰਵਾਈਵ ਕਰਨਾ ਔਖਾ ਹੋਇਆ ਪਿਆ। ਤੇ ਉਹ ਗੱਲ ਹੈ ਵੀ ਜਦੋਂ ਬੰਦੇ ਕੋਲ ਇੱਕ ਵਾਰੀ ਪੈਸਾ ਜ਼ਿਆਦਾ ਆ ਜੇ, ਆਪਦੇ ਉਹ ਸ਼ੌਂਕ ਵਧਾ ਲੇ, ਫਿਰ ਉਹ ਮੁੜ ਕੇ ਉਹਨੂੰ ਪੈਸੇ ਉਹ ਤੋਂ ਘਟਾਈ ਨਹੀਂ ਜਾਂਦੇ, ਸ਼ੌਂਕ ਆਪਦੇ ਮਾਰ ਨਹੀਂ ਸਕਦਾ ਉਹ।
ਵਧਾ ਲੈਂਦਾ।
ਜਾਂ ਤਾਂ ਹੱਡ ਤੋੜਵੀਂ ਮਿਹਨਤ ਕਰਨੀ ਪੈਣੀ ਆ, ਹਨਾ, ਜਾਂ ਫਿਰ ਦੂਜਾ ਆਪਸ਼ਨ ਬਾਈ ਕਿਹੜਾ?
ਦੂਜਾ ਤੁਹਾਨੂੰ ਪਤਾ ਹੀ ਆ, ਡਾਕਾ ਡੋਕਾ ਮਾਰਨਾ ਪੈਣਾ ਜਾਂ ਡਿਪਰੈਸ਼ਨ 'ਚ ਚਲ ਜਾਣਾ।
ਦੂਜਾ ਮੈਨੂੰ ਲੱਗਦਾ ਵੀ ਡਾਕਾ ਡੂਕਾ ਮਾਰਨਾ ਪੈਣਾ ਤੂੰ। ਡਿਪਰੈਸ਼ਨ, ਦਾਨਾਕਿਲ ਡਿਪਰੈਸ਼ਨ ਮੈਂ ਘੁੰਮ ਕੇ ਆਇਆ ਇਥੋਪੀਆ ਦੇ ਵਿੱਚ। ਸੋ ਇਹ ਸਾਰੇ ਕਿਤੇ ਭਾਈ ਦੁਨੀਆ ਸੇਮ ਹੀ ਆ, ਇਹ ਬਸ ਲੈਂਡ ਦਾ ਹੀ ਫਰਕ ਆ, ਰੰਗਾਂ ਦਾ ਹੀ ਫਰਕ ਆ। ਬੁਰਾ ਹਾਲ ਸਾਰੇ ਪਾਸੇ ਹੀ ਆ। ਤੇ ਅੱਜ ਦੀ ਡੇਟ ਦੇ ਵਿੱਚ ਮੈਨੂੰ ਲੱਗਦਾ ਇਹ ਪੈਸਾ ਸਿਰਫ ਬਿਜ਼ਨਸ ਦੇ ਵਿੱਚ ਆ, ਤਾਂ ਹੀ ਲੋਕ ਅੱਜ ਕੱਲ੍ਹ ਸਰਕਾਰੀ ਟੈਸਟਾਂ 'ਚ ਵੀ ਤੁਸੀਂ ਦੇਖੋਗੇ ਵੀ ਅੱਜ ਕੱਲ੍ਹ ਓਨਾ ਰਿਵਾਜ ਰਿਹਾ ਨਹੀਂ, ਕੋਚਿੰਗ ਸੈਂਟਰ ਵੀ ਖਾਲੀ ਹੁੰਦੇ ਜਾ ਰਹੇ ਨੇ ਤੇ ਕਾਲਜ ਵੀ ਖਾਲੀ ਹੁੰਦੇ ਜਾ ਰਹੇ ਨੇ ਪੜ੍ਹਾਈ ਵਾਲੇ ਪਾਸਿਓਂ, ਵੀ ਲੋਕ ਜੌਬ ਕਰਨਾ ਹੀ ਨਹੀਂ ਚਾਹੁੰਦੇ। ਬੰਦ ਹੋ ਗਈ ਬਾਈ ਦੀ ਗੱਡੀ।
ਨਹੀਂ, ਉਸ ਸਟਾਰਟ ਨਹੀਂ।
ਚਲੋ ਜੀ, ਇਹ ਕਿਹੜੇ ਏਰੀਏ 'ਚ ਆ ਬਾਈ ਆਪਾਂ?
ਪਾਕਲੈਂਡਸ ਏਰੀਆ, ਪਾਕਲੈਂਡਸ ਆਪਾਂ ਨਹੀਂ ਆ।
ਹੈਂ, ਪੁੱਛ ਰਹੇ ਹੋ ਕਿ ਦੱਸ ਰਹੇ ਹੋ? ਹਾਂ, ਵਾਕ ਪਾਰਕਲੈਂਡਸ।
ਹਾਂ, ਪਾਕਲੈਂਡਸ।
ਚਲੋ ਜੀ, ਬਾਕੀ ਬਾਈ ਪੰਜਾਬੀਆਂ ਨੂੰ, ਸਰਦਾਰਾਂ ਨੂੰ ਇਹਦੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਜਦੋਂ ਬਾਰਡਰ ਤੇ ਆਇਆ ਤਾਂ ਮੈਂ ਹੈਰਾਨ ਹੋ ਗਿਆ ਵੀ ਆਪਾਂ ਨੂੰ ਬਾਰਡਰ ਤੇ ਕਿਸੇ ਬੰਦੇ ਨੇ ਮੈਨੂੰ ਨਮਸਤੇ ਸਰਦਾਰ ਜੀ ਕਿਹਾ। ਨਮਸਤੇ ਕਹਿਣਾ ਨਾਰਮਲ ਗੱਲ ਆ, ਇਹਨਾਂ ਨੂੰ ਪਤਾ ਇਹ ਇੰਡੀਆ ਮੂਵੀ 'ਚ ਦੇਖਦੇ ਨੇ ਇਹ, ਪਰ ਸਰਦਾਰ ਜੀ ਕਹਿਣਾ ਬਹੁਤ ਵੱਡੀ ਗੱਲ ਆ। ਤਾਂ ਉਹ ਕਹਿੰਦੇ ਵੀ ਸਾਨੂੰ ਪਤਾ ਤੁਸੀਂ ਆਪਦੇ ਨਾਂ ਦੇ ਪਿੱਛੇ ਸਿੰਘ ਲਾਉਣੇ ਹੋ। ਮੈਨੂੰ ਆਰਮੀ ਵਾਲਿਆਂ ਨੇ ਵੀ ਕਿਹਾ ਜਦੋਂ ਰਾਤ ਸਾਡੀ ਚੈਕਿੰਗ ਹੋ ਰਹੀ ਸੀ। ਤਾਂ ਮਤਲਬ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਪੰਜਾਬੀਆਂ ਨੂੰ ਕਿੰਨੇ ਕੁ ਵੱਡੇ ਲੈਵਲ ਦੇ ਸਰਦਾਰਾਂ ਨੂੰ, ਸਿੱਖਾਂ ਨੂੰ ਇਹ ਜਾਣਦੇ ਨੇ। ਬਾਕੀ ਇਕੱਲੇ ਇੱਥੇ ਇੰਡੀਅਨ ਬਹੁਤ ਰਹਿੰਦੇ ਨੇ, ਹਨਾ ਬਾਈ?
ਬਹੁਤ।
ਬਹੁਤ ਕੰਮਕਾਰ ਆ ਬਾਈ ਉਹਨਾਂ ਦਾ।
ਜਿਵੇਂ ਟਾਈਮ ਮਿਲਿਆ ਆਪਾਂ ਨੂੰ, ਆਪਾਂ ਜਾਵਾਂਗੇ ਉੱਥੇ।
ਕਿੱਥੇ ਜੀ?
ਤੁਸੀਂ ਆਖੋਗੇ ਮੈਂ ਇੰਡੀਆ ਇੰਡੀਆ ਵਿੱਚ ਫਿਰਦਾ, ਸਾਰੇ ਇੰਡੀਅਨ ਦਿਖਣਗੇ ਤੁਹਾਨੂੰ।
ਅੱਛਾ ਜੀ, ਇੰਡੀਆ ਜਦੋਂ ਮੈਂ ਆਇਆ ਤੁਸੀਂ ਮੈਨੂੰ ਫੇਰ ਲੈ ਚੱਲੋਗੇ ਉੱਥੇ?
ਹਾਂ, ਨਹੀਂ, ਉੱਥੇ ਸੱਚੀ ਗੱਲ ਹੈ ਭਾਜੀ, ਇੰਡੀਅਨ ਫੂਡ ਸਾਰਾ ਕੁਝ ਇੰਡੀਅਨ।
ਹਾਂ, ਨਹੀਂ ਵਧੀਆ ਉਹਦੇ। ਹਾਂ ਨਹੀਂ, ਮੈਂ ਬੈਠਾ।
ਅੱਜ ਮੰਗਲਵਾਰ, ਅੱਜ ਕੀ ਵਾਰ ਆ?
ਅੱਜ ਬਾਈ ਮੰਗਲਵਾਰ ਆ।
ਅੱਜ ਮੰਗਲਵਾਰ, ਅੱਜ ਤਾਂ ਉੱਥੇ ਮੰਡੀ ਲੱਗੀ ਹੋਣੀ ਸਬਜ਼ੀ ਦੀ, ਅੱਜ ਤੇ ਗਹਿਮੋ ਗਹਿਮ ਹੋਈ ਹੋਣੀ ਆ।
ਅੱਛਾ, ਉਹ ਆਪਣੇ ਇੰਡੀਅਨ ਲੋਕਾਂ ਦਾ ਬਾਜ਼ਾਰ ਆ।
ਇੰਡੀਅਨ, ਹਾਂ, ਇੰਡੀਅਨ ਕਹਿ ਸਕਦੇ ਆਪਾਂ।
ਹੂੰ, ਠੀਕ ਆ। Brother, how old are you?
forty-three.
forty-three years old.
Yeah.
Oh my God, ਤਰਤਾਲੀ ਸਾਲ ਦੀ ਬਾਈ ਬਾਈ ਦੀ ਉਮਰ ਆ। ਚਲੋ ਕੋਈ ਨਾ, ਆਪਾਂ ਕੀ ਕਹਿ ਸਕਦੇ ਹਾਂ ਹੁਣ ਹੋਰ ਕਿ ਨਹੀਂ ਬਾਈ?
ਹੂੰ
ਨਹੀਂ, ਜਵਾਨ ਜਾਂ ਹੋਵੇ ਬੰਦਾ ਉਹਨੂੰ ਕਹਿੰਦਾ ਬਥੇਰੀ ਉਮਰ ਪਈ ਆ ਤੇਰੇ ਕੋਲ, ਹੋਰ ਕਮਾ ਲਈ। ਇਹਦਾ ਬਾਈ ਤਰਤਾਲੀਵੇਂ ਤੇ ਲੱਗ ਗਿਆ, ਪਰ you are looking very young,
But some time ਹੁੰਦਾ ਭਾਜੀ, ਹਰ
Yeah.
ਹਨਾ?
ਕਿਸੇ ਨਾਲ ਹੁੰਦਾ।
To maintain myself because I don't take alcohol.
You don't take alcohol, very good.
Yeah, yeah, I just no smoke.
No smoke.
I just be like that.
Oh yeah, that's why.
But you thanks God, just thanks God.
Yeah. Sorry? Yeah, I thank God. I thank to God. Yeah.
ਬਾਈ ਇੰਨਾ ਯੰਗ ਪਿਆ, ਬਾਈ ਕਹਿੰਦਾ ਵੀ ਕਦੇ ਸ਼ਰਾਬ ਨਹੀਂ ਪੀਤੀ, ਕਦੇ ਕਦੇ ਸੂਟਾ ਨਹੀਂ ਲਾਇਆ, ਕਹਿੰਦੇ ਇਹ ਮੇਰੀ ਜਵਾਨੀ ਦਾ ਰਾਜ ਆ। ਚਲੋ ਬਾਈ, ਹੁਣ ਆਪਾਂ ਚੱਲਦੇ ਆਂ ਮਾਲ ਦੇ ਨੇੜੇ ਤੇੜੇ ਤੇ ਮਾੜੀ ਮੋਟੀ ਕੋਈ ਖਰੀਦੋ ਫਰੋਖਤ ਕਰੀਏ, ਬਹੁਤ ਚਿਰ ਹੋ ਗਿਆ ਕੱਪੜੇ ਲਏ ਨੂੰ। Okay brother, nice to meet you, thank you so much.
Okay. Nice. Okay, welcome.
ਮੈਨੂੰ ਤਾਂ ਦੁੱਖ ਭਰੀਆਂ ਕਹਾਣੀਆਂ ਇਹ ਸੁਣ ਕੇ ਬਾਈ ਤਰਸ ਹੀ ਆਉਣ ਲੱਗ ਜਾਂਦਾ। ਮੈਂ ਤਾਂ ਬਾਹਲੀ ਗੱਲ ਫਿਰ ਕਰਦਾ ਨਹੀਂ ਹੁੰਦਾ।
ਧਿਆਨ ਰੱਖਿਓ ਫੋਨ ਦਾ ਮਾੜਾ ਜਿਹਾ ਭਾਜੀ।
ਮੈਨੂੰ ਤਾਂ ਐ ਹੋ ਜਾਂਦਾ ਯਾਰ ਵੀ ਕਿਵੇਂ ਲੋਕ ਸਰਵਾਈਵ ਕਰਦੇ ਹੋਣਗੇ ਯਾਰ, ਹਨਾ।
ਉਹ ਕਿਸੇ ਟਾਈਮ ਭਾਜੀ ਹੁੰਦਾ, ਹਰ ਕਿਸੇ ਨੂੰ ਹੁੰਦਾ, ਜਿੰਨਾ ਮਰਜ਼ੀ ਕੋਈ ਬੰਦਾ ਖੁਸ਼ ਹੋਵੇ ਨਾ, ਕਿਸੇ ਨਾ ਕਿਸੇ ਦਿਨ ਵਿੱਚ ਉਹਨੂੰ ਹੁੰਦਾ ਹੀ ਆ।
ਹਾਂ, ਬਾਕੀ ਐ ਹੁੰਦੀ ਆ ਵੀ ਤਮਾ ਵੀ ਹੁੰਦੀ ਆ, ਉਹ ਭਰਦੀ ਨਹੀਂ, ਹਨਾ।
ਹਾਂ ਹਾਂ
ਬਾਕੀ ਪਰ ਜਿਹੜੇ ਹਿਸਾਬ ਨਾਲ ਕੋਈ ਲੋਕ ਗੱਲਾਂ ਦੱਸਦੇ ਨੇ, ਮੇਰਾ ਤਾਂ ਮੂਡ ਜਿਹਾ ਖਰਾਬ ਹੋ ਜਾਂਦਾ ਵੀ ਕਿਵੇਂ ਸਰਵਾਈਵਲ ਆ ਲੋਕਾਂ ਦਾ, ਹਨਾ।
ਹੂੰ
ਇਹ ਬਾਈ ਮਾਹੌਲ ਆ, ਵੀਡੀਓ ਵੂਡੀਓ ਬਣਾਉਣ ਦੇਣਗੇ ਨਹੀਂ ਆ, ਡੰਡਾ ਜਿਹਾ ਅੰਦਰ ਪਾ ਲੈਂਦੇ ਆਪਾਂ, ਇਕੱਲੇ ਮੋਬਾਈਲ ਨਾਲ ਬਣਾ ਲਾਂਗੇ।
ਬਹੁਤ ਬੜਾ। ਹਾਂ ਹਾਂ ਹਾਂਜੀ
ਇਹ ਮਾਲ ਆ ਜੀ ਇੱਥੋਂ ਦਾ ਸਰਿਟ, ਇਹ ਸਭ ਤੋਂ ਵੱਡਾ ਮਾਲ ਆ ਇੱਥੋਂ ਦਾ ਬਾਈ,
ਪੁੱਲ ਹੈ। ਨਹੀਂ, ਸਭ ਤੋਂ ਵੱਡਾ ਤੇ ਮਾਲ ਇਹ ਏਰੀਏ ਦਾ ਵੱਡਾ ਮਾਲ ਆ।
ਇਹ ਏਰੀਆ ਦਾ ਵੱਡਾ ਮਾਲ ਆ ਇਹ।
ਹਾਂ, ਪੁਲਿਸ ਪੁੱਲ ਹੈ।
ਚਲੋ ਜੀ, ਬਾਕੀ ਬਾਈ ਉਹੀ ਗੱਲ, ਤੁਸੀਂ ਦੇਖੋ ਕਿੰਨੀਆਂ ਗੱਡੀਆਂ ਚੱਲ ਰਹੀਆਂ ਨੇ, ਪਰ ਕਿਤੇ ਵੀ ਕੋਈ ਬੰਦਾ ਹਾਰਨ ਨਹੀਂ ਮਾਰ ਰਿਹਾ। ਸਾਰੇ ਬੰਦੇ ਆਪਦੀ ਲੈਅ ਦੇ ਵਿੱਚ ਜਾ ਰਹੇ ਨੇ। ਲੋ ਜੀ, ਮਾਲ ਦੇ ਆਪਾਂ ਅੰਦਰ ਆ ਗਏ ਆ। ਇਸ ਏਰੀਏ ਦਾ ਸਭ ਤੋਂ ਵੱਡਾ ਮਾਲ ਆ ਇਹ, ਤੇ ਜਿਹੜੇ ਮੈਨੂੰ ਕੱਪੜਿਆਂ ਦੀ ਲੋੜ ਸੀ ਉਹ ਬ੍ਰਾਂਡ ਇੱਥੇ ਹੈਗਾ। ਅਸਲ ਦੇ ਵਿੱਚ ਕੀ ਲੈ ਸਕਦੇ ਆ ਬਾਈ?
ਕੋਈ ਵੀ ਕਿਤਾਬ ਲੈ ਸਕਦੇ ਤੁਸੀਂ, ਕੋਈ ਵੀ ਕਿਤਾਬ ਹੂੰ ਕੋਈ ਵੀ ਲੈਣੀ ਹੋਵੇ ਨਾ ਇੱਥੇ।
ਅੱਛਾ, ਕਿਤਾਬਾਂ ਮੈਂ ਬਾਈ ਘੱਟ ਹੀ ਪੜ੍ਹਦਾ। ਤੇ ਆਪਣਾ ਯਾਰ ਡੇਢ ਮਹੀਨੇ ਦਾ ਟੂਰ ਸੀ ਇਹ, ਮੈਂ ਡੇਢ ਮਹੀਨੇ ਦੇ ਅਕੋਰਡਿੰਗ ਕੱਪੜਾ ਲੀੜਾ ਲੈ ਕੇ ਆਇਆ ਸੀ ਤੇ ਮੈਨੂੰ ਢਾਈ ਮਹੀਨੇ ਹੋ ਗਏ, ਤਾਂ ਕਰਕੇ ਮੈਨੂੰ ਕੱਪੜੇ ਲੈਣ ਦੀ ਲੋੜ ਪੈ ਗਈ। ਜਿਹੜੇ ਕੱਪੜੇ ਮੈਂ ਘਰੋਂ ਲੈ ਕੇ ਆਇਆ ਸੀ ਉਹਦਾ ਹੁਣ ਥੋੜ੍ਹਾ ਜਿਹਾ ਘਾਚ ਮਚੋਲਾ ਜਿਹਾ ਹੋ ਗਿਆ। ਇੱਥੇ ਮੈਂ ਇੱਕ ਦੋ ਬ੍ਰਾਂਡ ਪੁੱਛੇ ਬਾਈ ਨੂੰ, ਉਹ ਬ੍ਰਾਂਡ ਇੱਥੇ ਹੈਗੇ ਨੇ ਤੇ ਡੀਕੈਥਲੋਨ ਦਾ ਸਟੋਰ ਵੀ ਹੈਗਾ ਇੱਥੇ। ਇੰਡੀਆ ਨਾਲੋਂ ਥੋੜ੍ਹਾ ਜਿਹਾ ਆਪਾਂ ਨੂੰ ਡੀਕੈਥਲੋਨ ਦੇ ਵਿੱਚ ਕੱਪੜਾ ਲੀੜਾ ਮਹਿੰਗਾ ਮਿਲਦਾ, ਪਰ ਆਪਾਂ ਨੂੰ ਹੁਣ ਲੈਣਾ ਪੈਣਾ ਕਿਉਂਕਿ ਬਹੁਤ ਚਿਰ ਹੋ ਗਿਆ। ਨਾਇਰੋਬੀ ਸਪੋਰਟਸ ਤੇ ਮੈਕਸ ਦੇ ਕੱਪੜੇ ਮੈਨੂੰ ਬਹੁਤ ਘੈਂਟ ਲੱਗਦੇ ਨੇ। ਇਹਨਾਂ ਦੇ ਟੀ-ਸ਼ਰਟਾਂ ਇੱਕ ਨੰਬਰ ਕਾਟਨ ਹੁੰਦਾ ਇਹਨਾਂ ਕੋਲ, ਜਿੰਨਾ ਮਰਜ਼ੀ ਇਹਨਾਂ ਨੂੰ ਘੜੀਸੋ ਤੁਸੀਂ, ਨਾ ਇਹ ਤੇ ਬੂਰ ਆਵੇ ਨਾ ਕੁਛ ਹੋਰ ਆਵੇ।
ਇੱਧਰ ਆ ਜਾਓ ਭਾਜੀ, ਇੱਧਰ
ਬਸ ਹੁਣ ਆਪਾਂ ਨੂੰ ਰੰਗ ਮਿਲ ਜਾਣ ਚੱਕਵੇਂ ਚੱਕਵੇਂ ਜੀ।
ਆ ਹੈ ਆਪਣੇ ਸਾਈਜ਼
ਲੈ ਭਾਈ ਆ ਬਈ ਇਹ ਕੇ ਈ ਐਸ ਮਤਲਬ ਕੀਨੀਅਨ ਸ਼ਿਲਿੰਗ।
ਕਿੰਨੀ ਸੈਲਿੰਗ
ਹਾਂ, ਇਹ ਜਿਵੇਂ I N R ਵਰਤਦੇ ਹਾਂ ਆਪਾਂ ਇੰਡੀਅਨ ਰੁਪੀਜ਼, ਤਾਂ ਕੇ ਈ ਐਸ ਮਤਲਬ ਕੀਨੀਅਨ ਸ਼ਿਲਿੰਗ।
ਕਿੰਨੀ। ਹੂੰ
ਲੋ ਜੀ, ਪੰਦਰਾਂ ਵੀਹ ਮਿੰਟ ਉੱਥੇ ਮੱਥਾ ਮਾਰਨ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਡੀਕੈਥਲੋਨ। ਕਹਿੰਦੇ ਜਿਹਨੂੰ ਡੀਕੈਥਲੋਨ ਦਾ ਚਸਕਾ ਪੈ ਜੇ ਫਿਰ ਉਹਨੂੰ ਛੇਤੀ ਕਿਤੇ ਹੋਰ ਚੀਜ਼ ਪਸੰਦ ਨਹੀਂ ਆਉਂਦੀ, ਪਰ ਉਹ ਮੈਕਸ ਵਾਲਿਆਂ ਦੀ ਚੀਜ਼ ਵਧੀਆ ਹੁੰਦੀ ਆ। ਮੌਸਮ ਹੱਥ ਨੇ ਠੰਡਾ ਹੋ ਜਾਂਦਾ। ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਸ ਸ਼ਹਿਰ ਦੀ ਜਿਹੜੀ ਹਾਈਟ ਆ ਉਹ ਸਤਾਰਾਂ ਕੁ ਸੌ ਮੀਟਰ ਆ, ਮਤਲਬ ਛੇ ਕੁ ਹਜ਼ਾਰ ਫੁੱਟ ਦੇ ਨੇੜੇ ਤੇੜੇ ਇਸ ਸ਼ਹਿਰ ਦਾ ਐਲਟੀਟਿਊਡ ਆ, ਮਨਾਲੀ ਤੋਂ ਹਜ਼ਾਰ ਕੁ ਫੁੱਟ ਥੱਲੇ। ਤਾਂ ਕਰਕੇ ਇੱਥੇ ਥੋੜ੍ਹਾ ਜਿਹਾ ਠੰਡ ਵਾਲਾ ਮੌਸਮ ਰਹਿੰਦਾ ਤੇ ਪੂਰੀ ਦੁਨੀਆ ਨਾਲੋਂ ਇਹਨਾਂ ਦੇਸ਼ਾਂ ਦੇ ਮੌਸਮ ਨੇ ਜਿਹੜੇ ਕੀਨੀਆ, ਤੰਜ਼ਾਨੀਆ, ਇਥੋਪੀਆ, ਪੂਰੀ ਦੁਨੀਆ ਨਾਲੋਂ ਇਹਨਾਂ ਦੇ ਮੌਸਮ ਅਲੱਗ ਨੇ। ਜਿਹੜੇ ਟਾਈਮਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਗਰਮੀ ਪੈਂਦੀ ਆ, ਉਹ ਟਾਈਮਾਂ ਦੇ ਵਿੱਚ ਇੱਥੇ ਠੰਡ ਪੈਂਦੀ ਆ। ਤੇ ਇਹਨਾਂ ਦੀ ਜਿਹੜੀ ਗਰਮੀ ਆ ਉਹ ਬਾਈ ਨਵੰਬਰ ਦਸੰਬਰ 'ਚ ਹੁੰਦੀ ਆ, ਹਨਾ।
ਨਵੰਬਰ, ਦਸੰਬਰ, ਜਨਵਰੀ, ਹਾਂ ਫਰਵਰੀ ਤਿੱਖੀ ਹੁੰਦੀ ਹੈ, ਪਰ ਨੈਰੋਬੀ ਵਿੱਚ ਨਹੀਂ ਗਰਮੀ ਹੁੰਦੀ।
ਹਾਂ, ਇਹਨਾਂ ਦੀ ਧੁੱਪ ਵੀ ਬਈ ਤਿੱਖੀ ਜਿਹੀ ਧੁੱਪ ਆ ਇੱਥੇ, ਮੈਨੂੰ ਲੱਗਦਾ ਪਸੀਨਾ ਘੱਟ ਆਉਂਦਾ। ਨੈਰੋਬੀ 'ਚ ਨਹੀਂ ਹੁੰਦੀ ਕਿਉਂਕਿ ਇਹਦਾ ਥੋੜ੍ਹਾ ਜਿਹਾ ਐਲਟੀਟਿਊਡ ਜ਼ਿਆਦਾ ਆ ਗਿਆ। ਜਿਵੇਂ ਤੁਸੀਂ ਘੁੰਮਣ ਜਾਓਗੇ ਮਨਾਲੀ ਵਾਲੇ ਪਾਸੇ, ਤੁਸੀਂ ਦੇਖਿਓ ਵੀ ਗਰਮੀ 'ਚ ਵੀ ਉੱਥੇ ਸਵੇਰੇ ਸ਼ਾਮ ਠੰਡ ਹੋ ਜਾਂਦੀ ਆ। ਸਾਰਾ ਕੰਮ ਆ ਜੀ ਇਹ ਐਲਟੀਟਿਊਡ ਦਾ।
ਇਹ ਆ ਗਿਆ ਜੀ ਡੀਕੈਥਲੋਨ। ਮੈਂ ਕਹਿੰਦਾ ਇਹ ਪੰਜਾਬ ਦੇ ਵਿੱਚ ਅੱਜ ਤੋਂ ਪੰਜ ਸਾਲ ਛੇ ਸਾਲ ਪਹਿਲਾਂ ਕਿਸੇ ਨੂੰ ਡੀਕੈਥਲੋਨ ਦਾ ਐਡਾ ਪਤਾ ਨਹੀਂ ਹੁੰਦਾ ਸੀ, ਮੈਨੂੰ ਵੀ ਨਹੀਂ ਪਤਾ ਸੀ। ਜਦੋਂ ਆ ਘੁੰਮਣ ਫਿਰਨ ਵਾਲੇ ਪਾਸੇ 'ਚ ਪਏ ਆ ਨਾ, ਉਸ ਤੋਂ ਬਾਅਦ ਪਤਾ ਲੱਗਣ ਲੱਗਿਆ ਵੀ ਡੀਕੈਥਲੋਨ ਦੇ ਵਿੱਚ ਵੀ ਆਹ ਹਿਸਾਬ ਕਿਤਾਬ ਹੁੰਦਾ ਕੋਈ। ਚਲੋ ਜੀ, ਆ ਐਵੇਂ ਦੀ ਛਤਰੀ ਆ ਬਾਈ ਮੇਰੇ ਕੋਲ।
ਅੱਛਾ,
ਹਾਂ, ਇਹ ਛੋਟੀ ਆ ਪਰ ਉਹ ਵੱਡੀ ਆ। ਆ ਤੇ ਐਵੇਂ
ਉੱਪਰ ਵੱਡੀ ਵੀ ਹੈਗੀ ਆ।
ਹਾਂ। ਚਲੋ ਜੀ, ਲਓ ਜੀ, ਇੱਕ ਹੋਰ ਜਗ੍ਹਾ ਦੇ ਉੱਤੇ ਆ ਗਏ ਸੀ ਕੌਫੀ ਪੀਣ ਵਾਸਤੇ। ਠੰਡ ਦੇ ਵਿੱਚ ਠੰਡੀ ਕੌਫੀ, ਗਲਾ ਤਾਂ ਨਹੀਂ ਫੜਦੀ ਆਪਣਾ ਬਾਈ?
ਨਹੀਂ ਨਹੀਂ ਭਾਜੀ।
ਚਲੋ ਜੀ, ਲਓ ਜੀ, ਸ਼ਾਮ ਦਾ ਛੇ ਵਜੇ ਦਾ ਟਾਈਮ ਹੋ ਗਿਆ ਤੇ ਤੁਸੀਂ ਮੌਸਮ ਦੇਖੋ ਯਾਰ ਕੀਨੀਆ ਦਾ ਕਿੱਡਾ ਘੈਂਟ ਆ। ਹਾਂਜੀ ਬਾਈ, ਸਾਢੇ ਛੇ ਹੋ ਗਏ, ਸਾਢੇ ਛੇ ਵਜੇ ਦਾ ਟਾਈਮ ਹੋ ਗਿਆ ਜੀ। ਇੱਕ ਇੱਕ ਮਿੰਟ ਕੀਮਤੀ ਆ, ਆਪਾਂ ਅੱਧਾ ਘੰਟਾ ਪਿੱਛੇ ਕਰਤਾ ਜੀ ਕੰਮ। ਤੇ ਬੱਦਲਵਾਈ ਹੋ ਗਈ ਮਾੜੀ ਮੋਟੀ, ਕਿਣਮਿਣ ਵੀ ਹੋਣ ਲੱਗ ਗਈ, ਪਰ ਮੌਸਮ ਬਾਈ ਨਜ਼ਾਰੇ ਵਾਲਾ ਪੂਰਾ। ਇਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਇੱਧਰਲੇ ਪਾਸੇ ਪੂਰੀ ਦੁਨੀਆ ਨਾਲੋਂ ਅਲੱਗ ਮੌਸਮ ਕਿਉਂ ਚੱਲਦਾ। ਠੀਕ ਹੈ ਜੀ, ਬਾਕੀ ਹੁਣ ਆਇਆ ਵੀ ਪਲਾਨ ਕਰਦੇ ਆ ਕੱਲ੍ਹ ਨੂੰ ਦਾ ਜਾਂ ਪਰਸੋਂ ਦਾ। ਤੇ ਇੱਥੋਂ ਦਾ ਜਿਹੜਾ ਇੱਕ ਗੁਰਦੁਆਰਾ ਸਾਹਿਬ ਮਕਿੰਦੂ ਸਾਹਿਬ, ਉਹਨੂੰ ਕਹਿੰਦੇ ਇੱਥੋਂ ਦਾ ਹਰਮੰਦਰ ਸਾਹਿਬ ਕਹਿ ਜਾਂਦੇ ਨੇ, ਹਨਾ। ਮਕਿੰਦੂ ਸਾਹਿਬ ਦਾ ਪ੍ਰੋਗਰਾਮ ਆਪਾਂ ਮਿੱਥਿਆ ਹੋਇਆ ਸ਼ਨੀਵਾਰ ਦਾ। ਹਜੇ ਆਪਣੇ ਕੋਲ ਦੋ ਤਿੰਨ ਦਿਨ ਹੈਗੇ ਨੇ, ਉਹਨਾਂ ਚਿਰ ਆਪਾਂ ਇੱਥੋਂ ਦੇ ਨੇੜੇ ਤੇੜੇ ਥਾਵਾਂ ਦੇਖਾਂਗੇ। ਚਲੋ, ਇਹ ਇਸ ਟਾਈਮ ਆਪਾਂ ਜਿਹੜੀ ਇਮਾਰਤ ਦੇ ਵਿੱਚ ਹੈਗੇ ਆ, ਇੱਧਰ ਜਿਹੜੀ ਬਾਲਕਨੀ ਆ, ਇਹ ਇੱਥੋਂ ਦਾ ਦਰਬਾਰ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਆ, ਗੁਰਦੁਆਰਾ Nanksar. ਤੁਹਾਨੂੰ ਦਰਸ਼ਨ ਕਰਵਾ ਲਈਏ ਅੰਦਰੋਂ। ਵਾਹਿਗੁਰੂ। ਤੁਸੀਂ ਦੇਖੋ ਕਿੱਡਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਲੋ ਜੀ, ਸ਼ਾਮ ਦਾ ਸੱਤ ਵਜੇ ਦਾ ਟਾਈਮ ਆ, ਸੱਤ ਵਜੇ ਦਾ ਟਾਈਮ ਆ, ਸੱਤ ਵਜੇ ਦਾ ਟਾਈਮ ਆ ਤੇ ਬਾਬਾ ਜੀ ਕਹਿੰਦੇ ਵੀ ਅੱਜ ਲੰਗਰ ਚੱਲਣਾ ਜੀ ਪੀਜ਼ਿਆਂ ਦਾ। ਲੈ ਤੁਹਾਨੂੰ ਆਪਾਂ ਦਰਸ਼ਨ ਕਰਵਾ ਦਈਏ, ਨਾਲੇ ਰਸੋਈ ਘਰ ਦੇ ਤੇ ਨਾਲੇ ਲੰਗਰ ਦੇ।
ਸਾਡਾ ਨਾ ਮੈਨਿਊ ਬਣਿਆ ਮਹੀਨੇ ਦਾ
ਅੱਛਾ, ਇਹ ਮੈਨਿਊ ਲੱਗਿਆ ਹੋਇਆ ਹੈ ਵੀ ਰੋਜ਼ ਚੀਜ਼ ਅਲੱਗ ਬਣਨੀ ਆ।
ਪੱਕਾ, ਮਹੀਨੇ ਦਾ। ਹਾਂ, ਮਹੀਨੇ ਦਾ ਇੱਕ ਦਾ।
ਆਹ ਦੇਖੋ ਭਾਈ,
ਫਸਟ ਵੀਕ ਕੀ ਬਣਨਾ, ਸੈਕਿੰਡ ਵੀਕ ਵੀਕ ਕੀ ਬਣਨਾ।
ਠੀਕ ਹੈ। ਅੱਜ ਕੀ ਦਿਨ ਆ? ਬੁੱਧਵਾਰ।
ਅੱਜ ਬੁੱਧਵਾਰ ਆ।
ਬੁੱਧ ਕੰਮ ਸ਼ੁੱਧ। ਤੇ ਇਧਰਲੇ ਪਾਸੇ ਪੀਜ਼ੇ ਤਿਆਰ ਹੋਈ ਜਾਂਦੇ। ਬਾਬਾ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਇਹ ਬਟ ਆਪਣੇ ਸਟਾਫ ਵਾਸਤੇ ਬਣਾਉਂਦੇ ਆ।
ਗੁਰਮੀਤ ਸਿੰਘ, ਠੀਕ ਹੈ ਜੀ।
ਹੂੰ
ਤੇ ਆਪਣਾ ਜਿਹੜਾ ਇੱਥੇ ਗੁਰੂ ਘਰ ਦੇ ਵਿੱਚ ਜਿੰਨੇ ਪ੍ਰਬੰਧਕ ਨੇ, ਸਾਰਾ ਸਟਾਫ ਆਪ ਹੀ ਤਿਆਰ ਕਰਦਾ ਹੈ?
ਸਟਾਫ ਆ, ਹਾਂ। ਨਹੀਂ, ਆ ਵੀ ਆਪਣੇ ਲਾਂਗਰੀ ਦੀ ਸੇਵਾ ਕਰਦੇ।
ਅੱਛਾ, ਇਹ ਮੇਨ ਬੰਦੇ ਨੇ। ਬਾਈ ਜੀ, ਬਾਈ ਜੀ ਕੀ ਨਾਮ ਹੈ ਜੀ ਆਪਣਾ?
ਇੱਧਰ ਆਓ।
ਗੁਰਜੀਤ ਸਿੰਘ,
ਗੁਰਜੀਤ ਸਿੰਘ। ਕਿੱਥੋਂ ਤੁਸੀਂ? ਇੰਡੀਆ ਤੋਂ?
ਦਿੱਲੀ।
ਦਿੱਲੀ ਤੋਂ, ਠੀਕ ਹੈ ਜੀ। ਚਲੋ,
ਨਹੀਂ, ਵਧੀਆ ਲੱਗ ਰਹੀ ਆਪਣੇ ਜੋ।
ਇਹ ਫਿਰ ਪੀਜ਼ੇ ਆਪਣੇ ਕੋਲ ਓਵਨ ਵੀ ਹੋਣਾ ਦੂਜਾ,
ਆਹ ਵੇਖੋ ਭਾਜੀ,
ये अपने ਕੋਲ ਓਵਨ ਹੈ।
ਲੈ ਦਿਖਾਓ ਮਾੜਾ ਜਿਹਾ, ਮਾੜਾ ਜਿਹਾ ਤੁਸੀਂ ਹੋਇਓ ਨੇੜੇ ਬਾਈ ਦੇ, ਤੁਹਾਡੇ ਮਾਈਕ ਲੱਗਿਆ।
ਪਿਛਲੇ ਦੋ ਦਿਨਾਂ ਤੋਂ ਮੈਂ ਇੱਥੇ ਲੰਗਰ ਛਕ ਰਿਹਾ। ਅੱਜ ਕੁਛ ਪੀਜ਼ਿਆਂ ਵਾਲੀ ਆਈਟਮ ਸੀ, ਮੈਂ ਕਿਹਾ ਚੱਲ ਤੁਹਾਨੂੰ ਨਾਲੇ ਰਸੋਈ ਦਿਖਾ ਦਈਏ ਤੇ ਨਾਲੇ ਤੁਹਾਨੂੰ ਪੀਜ਼ੇ ਬਣਦੇ ਦਿਖਾ ਦਈਏ ਕਿਹੜੇ ਓਵਨ 'ਚ ਬਣਦੇ ਨੇ। ਕਿੰਨੇ ਕੁ ਟਾਈਮ 'ਚ ਤਿਆਰ ਕਰ ਦਿੰਦਾ ਇਹ ਇਹ ਪੀਜ਼ਾ? ਮਤਲਬ
ਪੰਦਰਾਂ ਮਿੰਟ।
ਪੰਦਰਾਂ ਮਿੰਟਾਂ 'ਚ। ਕਿੰਨੇ ਪੀਜ਼ੇ ਪਾਉਣੇ ਪੈਂਦੇ ਨੇ ਇੱਕ ਵਾਰ 'ਚ?
ਸੋਲਾਂ ਪੀਜ਼ੇ।
ਸੋਲਾਂ ਪੀਜ਼ੇ ਪੰਦਰਾਂ ਮਿੰਟਾਂ 'ਚ ਤਿਆਰ ਕਰ ਦਿੰਦਾ।
ਹਾਂਜੀ।
ਫਿਰ ਤਾਂ ਇੱਕ ਮਿੰਟ ਦੀ ਇੱਕ ਐਵਰੇਜ ਨਿਕਲ ਗਈ। ਅੱਛਾ ਜੀ।
ਇਹ ਚ ਇਕੱਲੇ ਪੀਜ਼ਾ ਨਹੀਂ ਭਾਜੀ, ਬਿਸਕਟ
ਹਾਂਜੀ।
ਇਹਦੇ ਵਿੱਚ ਬਿਸਕੁਟ, ਪਾਈਸ,
ਵਗੈਰਾ,
ਹਾਂ।
ਇਹਦੇ ਵਿੱਚ ਆਪਾਂ ਬ੍ਰੈਡ,
ਪੈਟੀਆਂ,
ਅੱਛਾ ਜੀ।
ਜੋ ਮਰਜ਼ੀ ਬਣਾਈ ਜਾਓ ਭਾਜੀ।
ਬ੍ਰੈਡ, ਸਾਰਾ ਕੁਝ ਬਣਾ ਸਕਦੇ ਹਾਂ ਅਸੀਂ।
ਲੈ ਦੱਸ ਯਾਰ, ਨਾਲੇ ਉਹ ਕਹਿੰਦੇ ਨਾ ਕਹਾਵਤ, ਕਹਿੰਦੇ ਵੀ ਬਣਾਉਣ 'ਚ ਵੱਧ ਟਾਈਮ ਲੱਗਦਾ ਤੇ ਖਾਣ 'ਚ ਘੱਟ ਟਾਈਮ ਲੱਗਦਾ। ਇੱਥੇ ਮੈਨੂੰ ਲੱਗਦਾ ਬਣਾਉਣ 'ਚ ਘੱਟ ਟਾਈਮ ਲੱਗਦਾ, ਇੱਕ ਮਿੰਟ 'ਚ ਬੰਦਾ ਪੀਜ਼ਾ ਤਾਂ ਨਹੀਂ ਖਾ ਸਕਦਾ
ਇਹਦੇ
ਹੂੰ
ਸਾਰਾ।
ਇਹਦੇ ਕਾਫੀ ਫਾਇਦੇ ਨੇ।
ਅੱਛਾ ਜੀ।
ਇਹਦੇ ਵਿੱਚ ਸਾਰਾ ਕੁਝ
ਤੇ ਜਿਹੜੀ ਵੀ ਤੁਸੀਂ ਚੀਜ਼ ਕੁਛ ਵੀ ਬਣਾਉਣਾ ਨਾ ਤੁਸੀਂ
ਹਾਂ।
ਹੁਣੀ ਓਪਨ ਹੋਏਗਾ, ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ।
ਬਣਾ ਸਕਦੇ ਹੋ। ਅਸੀਂ ਪੈਟੀਆਂ ਪੁੱਟੀਆਂ
ਤੁਹਾਨੂੰ ਜਿਹੜੀ ਚੀਜ਼ ਬਣਾਉਣੀ ਹੈ, ਤੁਸੀਂ ਇਹਦੇ ਵਿੱਚ ਟਰਾਈ ਕੋਈ ਵੀ ਚੀਜ਼ ਬਣਾ ਸਕਦੇ ਹੋ।
ਹਾਂਜੀ।
ਫਿਰ ਭਾਜੀ ਧੋ ਆਪੇ ਜਾਂਦਾ।
ਠੀਕ ਹੈ।
ਇਹਦੇ ਇਹਦੇ
ਆਪੇ ਹੀ ਧੋਤਾ ਜਾਂਦਾ ਅੰਦਰੋਂ ਵੀ।
ਹਾਂ, ਆਪਣੇ ਆਪ
ਵਿੱਚ ਇਹਦੇ ਵਿੱਚ ਸਭ ਉਹ ਸਰਫ ਪਾ ਕੇ ਆਪਣੇ ਆਪ ਹੀ।
ਹੂੰ।
ਬੋਲੀ ਦੀ ਹੁੰਦੀ।
ਲੈ, ਆਹ ਆਪਸ਼ਨ ਆ ਗਈਆਂ ਇਹਦੇ ਉੱਤੇ ਹੈ, ਜਿਹੜੀ ਮਰਜ਼ੀ ਚੀਜ਼ ਬਣਾ ਲਓ ਤੁਸੀਂ ਦੁਨੀਆ ਭਰ ਦੀ।
ਇਹ ਦੇਖੋ, ਇਹ ਇਹ ਆਪਸ਼ਨ ਹੈ ਪਾਈਸ ਵਗੈਰਾ, ਕੁਛ ਬ੍ਰੈਡ ਬ੍ਰੈਡ ਕੁਛ ਵੀ ਬਣਾਓ, A to Z।
ਲੈ ਆਹ ਦੇਖੋ ਯਾਰ, ਨਾ- ਨਾਨਕਸਰ ਪੀਜ਼ਾ ਹੈ। ਅੱਛਾ, ਬਸ ਇਹਦੇ ਅੰਦਰ ਬਣੀ ਹੋਣੀਆਂ ਪਲੇਟਾਂ ਪਲੂਟਾਂ ਹੀ ਆ, ਉਹਦੇ ਅੰਦਰ ਅਕੋਰਡਿੰਗ ਰੱਖ ਦੇਣਾ ਤੇ ਇਹਨੇ ਬਣ ਕੇ ਤਿਆਰ ਹੋ ਜਾਣਾ ਹੈ।
ਹਾਂ, ਹੂੰ ਇੱਥੇ ਟਾਈਮ ਫਿਕਸ ਕਰ ਦੇਣਾ ਆਪਾਂ,
ਹੁਣ ਚੱਲ ਪੜਾ ਵੀ ਪੀਜ਼ਾ ਦਾ। ਇਹ ਟਾਈਮ ਫਿਕਸ ਹੋ ਗਿਆ। ਇਹ ਮਤਲਬ ਹੀਟ ਹੈ, ਕਿਤਨੀ ਹੀਟ
ਬੈਲ ਵੱਜ ਜਾਣੀ।
ਅੱਛਾ।
ਬਣਾਣੀ ਹੈ।
ਹਾਂਜੀ।
ਇਹ ਪਾਣੀ ਹੈ, ਜੋ ਤੁਸੀਂ ਪਾਣੀ ਵਾਲੀ ਕੋਈ ਚੀਜ਼ ਬਣਾ ਰਹੇ ਹੋ, ਪਾਣੀ ਆਪਣੇ ਆਪ, ਮਤਲਬ ਆਪਣੇ ਆਪ ਜਿੰਨਾ ਪਾਣੀ ਚਾਹੀਦਾ ਆਪਣੇ ਆਪ ਲਿਓ।
ਹਾਂ। ਠੀਕ ਹੈ।
ਇਹ ਇਹ ਹੁੰਦੀ ਹੈ ਹੀਟ ਟਾਈਮਿੰਗ ਕਿ ਕਿੰਨੇ ਮਿੰਟ ਬਾਅਦ ਤੁਸੀਂ ਮਤਲਬ ਤਿਆਰ ਹੋ ਜਾਂਦਾ।
ਹਾਂਜੀ।
ਇਹ ਹੀਟ ਹੁੰਦੀ ਹੈ ਤਿੰਨ ਸੌ। ਇਹ ਹੋ ਮਤਲਬ ਨੋਰਮਲ ਰੱਖਣੀ ਹੈ ਤਾਂ ਨੋਰਮਲ ਹੀ ਹੈ, ਕੋਈ ਵੀ ਮਤਲਬ ਘੱਟ ਵੱਧ ਕਰ ਸਕਦੇ ਨੇ।
ਹਾਂਜੀ। ਅੱਛਾ।
ਇਹ ਦੇਖੋ, ਇੱਥੇ ਇਹਦੇ ਵਿੱਚ ਹੀਟਰ ਲੱਗੇ ਹੋਏ ਨੇ।
ਹਾਂਜੀ। ਅੱਛਾ ਜੀ।
ਇਹ ਦੇਖੋ, ਇਹਦੇ ਵਿੱਚ ਹੀਟਰ ਲੱਗੇ ਹੋਏ ਨੇ, ਇਹ
ਲੈ ਦੱਸ ਬਈ।
ਆਟੋਮੈਟਿਕ।
ਠੀ- ਇੱਥੇ ਟਰੇਆਂ ਜਿਹੀਆਂ ਲੱਗਦੀਆਂ ਹੋਣਗੀਆਂ।
ਇਹਦੇ ਵਿੱਚ ਟਰੇ ਲੱਗੀ।
ਅੱਛਾ, ਟਰੇਆਂ ਲੱਗਦੀਆਂ ਨੇ।
ਲਓ ਬਾਬਾ ਜੀ, ਇੱਕ ਟਰੇ ਠਾ ਕੇ ਦੇ।
ਤੇ ਇਹ ਬਾਈ ਕਿੰਨੇ ਕੁ ਦਾ ਪ੍ਰੋਜੈਕਟ ਆ ਇਹ? ਇਹ ਕਿੱਥੋਂ ਲਿਆਂਦੀ ਹੋਈ ਆ ਮਸ਼ੀਨ?
ਇਹ ਉੱਥੋਂ ਨਾ ਬਾਹਰੋਂ ਆਇਆ।
ਬਾਹਰੋਂ ਦਾ?
ਹੂੰ ਯੂਰਪ ਕੰਟਰੀ ਮੇ ਬੀ ਯੂਰਪ ਕੰਟਰੀ ਦਾ ਪੀਜ਼ਾ।
ਇਹਦੇ ਵਿੱਚ ਐਦਾਂ ਕਰਕੇ ਪੀਜ਼ਾ ਰੱਖੋ।
ਅੱਛਾ, ਇਹ 'ਚ ਆਪਾਂ ਦੋ ਪੀਜ਼ੇ ਵੀ ਰੱਖ ਸਕਦੇ ਇੱਕ ਟਰੇ 'ਚ?
ਦੋ ਰੱਖਦੇ ਆ।
ਇੱਕ ਟਰੇ ਵਿੱਚ ਦੋ ਪੀਜ਼ੇ ਆ ਜਾਂਦੇ। ਇਹ ਬਾਬਾ ਜੀ ਕੇ ਥਾਲ ਦੇ ਵਾਸਤੇ।
ਅੱਛਾ, ਠੀਕ ਹੈ।
ਇਹਨੂੰ ਬੰਦ ਕਰ ਦਿਓ, ਬਸ ਰੈਡੀ।
ਹਾਂਜੀ। ਲੈ ਯਾਰ,
ਵੇਖੋ ਭਾਜੀ, ਚੱਲ ਹੁਣ ਨਾਲ ਹੀ ਨਾਲ ਸਟਾਰਟ ਹੋਣ ਲੱਗ ਗਿਆ ਨਾ।
ਹਾਂ, ਉਹ ਦੇਖੋ ਤੁਸੀਂ ਸਾਹਮਣੇ ਬਈ ਚੱਲ ਪਿਆ ਕੰਮ ਇੱਧਰਲੇ ਪਾਸੇ ਬਣਾਉਣ ਵਾਲਾ।
ਹਾਂ ਹਾਂ ਇੱਥੇ ਨਾ ਇੱਕ ਆਪਣੇ ਹੋਟਲ ਵਾਲੇ ਆ ਗਏ, ਉਹਨਾਂ ਨੇ ਅਖੰਡ ਪਾਠ ਸਾਹਿਬ ਕਰਾਇਆ ਇੱਥੇ।
ਹਾਂ। ਹਾਂਜੀ। ਹੂੰ।
ਆਂਦੇ ਸਾਡੇ ਹੋਟਲ 'ਚ ਨਹੀਂ ਹੈਗਾ ਐਡਾ ਵੱਡਾ ਓਵਨ।
<laughs> ਅੱਛਾ।
ਇਹਦੇ ਕਾਫੀ ਫਾਇਦੇ ਨੇ।
ਹੂੰ। ਇਹ ਰੋਟੀਆਂ ਰੋਟੀਆਂ ਤਾਂ ਨਹੀਂ ਬਣਦੀਆਂ ਹੋਣੀਆਂ ਇਹ 'ਚ?
ਇਹ ਆਪਣੀ ਇਹ ਆਪਣੀ ਰੋਟੀ, ਇਹ ਰੋਟੀ ਬਣਾਉਣੇ ਵਾਲੀ।
मशीन अपनी है।
ਆਹ ਮਸ਼ੀਨ ਰੋਟੀ ਵਾਲੀ ਆ।
ਅੱਛਾ, ਰੋਟੀਆਂ ਵਾਲੀ। ਲੈ ਭਾਈ, ਸਾਰੀ ਯਾਰ ਤਕਨੀਕੀ ਯੁੱਗ ਹੋ ਗਿਆ ਹੁਣ ਤਾਂ, ਬੰਦੇ ਵਿਹਲੇ
ਹਾਂ, ਉਹ ਪੇੜਿਆਂ ਵਾਲੀ ਆ।
ਇਹ रोटी बनाने वाली है, ये मशीन ग्रेवी बनाने वाली है, पनीर ਦੀ ਗ੍ਰੇਵੀ, साग बनाने वाली मशीन है।
ਕਰਤੇ ਮਸ਼ੀਨਾਂ ਨੇ। ਅੱਛਾ, ਗਰ- ਅੱਛਾ, ਪਨੀਰ ਦੀ ਗ੍ਰੇਵੀ।
ये ਸਾਡਾ ਗ੍ਰਾਈਂਡਰ ਹੈ। ਇਹ ਸਾਡੀ ਪੇੜੇ ਪੇੜੇ ਕੱਟਣੇ ਵਾਲੀ ਮਸ਼ੀਨ ਹੈ।
ਅੱਛਾ,
ਇਹ ਸਾਡੀ ਆਟੇ ਗੂੰਦਣੇ ਵਾਲੀ ਮਸ਼ੀਨ ਹੈ।
ਆ ਭਾਈ ਇੱਧਰ ਦੇ। ਲੈ ਦੱਸ ਯਾਰ,
ਇਹ ਸਾਡੀ ਨਾਨ ਚਪਾਤੀ ਬਣਾने ਵਾਲੀ ਮਸ਼ੀਨ ਹੈ।
ਇਹ ਡੋਸਾ ਭਾਜੀ, ਆ ਡੋਸਾ ਮਸ਼ੀਨ,
ਤੁਸੀਂ ਤਾਂ ਮੈਂ ਕਿਹਾ ਫਿਰ ਕੱਲੀਆਂ ਕਮਾਂਡਾਂ ਹੀ ਦਿੰਦੇ ਹੋ। ਹੈ, ਡਿਜੀਟਲ ਲੰਗਰ ਤਿਆਰ ਹੋਣ ਲੱਗ ਗਿਆ ਹੁਣ ਕਾ।
ਆ ਡੋਸਾ ਮਸ਼ੀਨ,
ਉਹ ਲੈ ਯਾਰ ਬਾਈ, ਆ ਡੋਸੇ ਵਾਲੀ ਮਸ਼ੀਨ ਆ।
ਆ ਤੰਦੂਰ।
डोसा, खमर डोसा, ये तंदूर,
ਡੋਸਾ ਵੀ ਡੋਸਾ ਹੀ ਬਣਦਾ ਇੱਥੇ ਲੰਗਰ 'ਚ।
ਹਾਂ, ਆ ਵੇਖੋ ਤੰਦੂਰ।
ਉਹ ਵਾਹਿਗੁਰੂ,
ये ये तन नान, मतलब ਨਾਨ ਵੀ।
ਇਹ ਅੰਦਰ ਤਾਂ ਇਹਦੇ ਮਿੱਟੀ ਲੱਗੀ ਆ।
ਹਾਂ,
ਹਾਂਜੀ ਹਾਂਜੀ।
ਹਾਂ,
ਤੰਦੂਰ ਹੈ ਨਾ।
ਇਹਦੇ ਵਿੱਚ ਆਪਾਂ ਨਾਨ ਵੀ ਬਣਾ ਸਕਦੇ ਨੇ, ਜਿੱਦਾਂ ਮਤਲਬ ਭਰਤਾ ਵਗੈਰਾ, ਬੈਂਗਨ ਭੂਨ ਕੇ ਭਰਤਾ ਬਣਾ ਸਕਦੇ ਨੇ।
ਹੂੰ, ਅੱਛਾ, ਹਾਂਜੀ ਹਾਂਜੀ,
ਇਹ ਪਰਮਾਨੈਂਟ ਕੋਲੇ ਆ।
ਹਾਂ,
ਪਰਮਾਨੈਂਟ ਕੋਲੇ ਆ।
ਹਾਂ, ਗਰਮ ਹੋ ਜਾਣੇ ਨਾ।
ਬਦਲਨੇ ਤਾਂ ਪੈਂਦੇ ਹੋਣਗੇ?
ਨਾ, ਬਦਲਣੇ ਨਹੀਂ ਪੈਂਦੇ।
ਬਦਲਨੇ ਵੀ ਨਹੀਂ ਪੈਂਦੇ ਇਹ?
ਨਾ, ਇਹ ਬਦਲਣੇ ਨਹੀਂ ਪੈਂਦੇ ਭਾਜੀ।
ਇਹ ਸਾਡੀ ਮਸਾਲੇ ਵਾਲੀ ਕਿੱਟ ਹੈ, ਇਹ ਮਸਾਲਾ ਰੱਖਣੇ ਵਾਲੀ, ਦੇਖੋ
ਕਿਹੜੀ ਚੀਜ਼ ਜੀ?
ਇਹ ਮਸਾਲਾ, ਇਹ ਮਸਾਲਾ ਕਿੱਟ ਹੈ ਸਾਡੀ।
ਅੱਛਾ, ਆਹ ਭਾਈ ਦੇਖੋ ਤੁਸੀਂ ਬਰਤਨ ਰਸੋਈ ਘਰ ਦੇ, ਆ ਮਸਾਲਿਆਂ ਦੀ ਕਿੱਟ ਪਈ ਆ।
ਇਹ ਦੇਖੋ, ਇਹ ਫੋਲਡਿੰਗ ਹੈ, ਇਹ ਗਰਮ ਮਸਾਲੇ ਦੀ ਹੈ।
ਉਹ ਵੀ
ਇਹ ਵੀ ਲੱਕੜਾਂ ਦੀ ਬਣਿਆ ਹੋਇਆ ਸਾਰਾ ਹੈ।
ਹਾਂਜੀ ਹਾਂਜੀ ਹਾਂਜੀ। ਇਹਨੂੰ ਕਿੱਥੇ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਇੱਥੇ ਯੂਜ਼ ਕਰਨੀ ਹੈ।
ਲੈ ਦੱਸ ਯਾਰ,
ਇੱਕ ਤੈਨੂੰ ਮੈਂ ਹੋਰ ਦਿਖਾਉਂਦਾ ਉਹ ਚੀਜ਼।
ਇਹ ਤਾਂ ਹੁਣ ਡੀ ਆ ਮੈਨੂੰ ਦੱਸੋ ਮਾੜਾ ਜਿਹਾ ਵੀ ਇਹ ਇਹ ਹੁਣ ਪਰਮਾਨੈਂਟ ਕੋਲੇ ਨੇ ਪੱਥਰ ਵਾਲੇ ਹੈ?
ਇਹ
ਪਰਮਾਨੈਂਟ ਭਾਜੀ ਇਹ।
ਪੱਥਰ ਵਾਲੇ ਮਗੀ ਜਾਂਦੇ ਨੇ ਤੇ ਬਸ ਸਾਰੀ ਉਮਰ ਵਰਤ।
ਮੈਂ ਤੁਹਾਨੂੰ ਦੱਸਦਾ, ਪਲੀਜ਼ ਇੱਕ ਮਿੰਟ।
ਹਾਂ
ਜਦੋਂ ਆਪਾਂ ਇਹਨੂੰ ਅੱਗ ਬਾਲਣੀ ਆ, ਇਹਨਾਂ ਗਰਮ ਹੋ ਜਾਣਾ।
ਹਾਂਜੀ, ਹਾਂ,
ਗਰਮ ਹੋ ਕੇ ਜਦੋਂ ਆਪਾਂ ਅੱਗ ਬੰਦ ਦੇਣੀ, ਇਹਨਾਂ ਬੰਦ ਕਰ ਦੇਣੀ, ਇਹਨਾਂ ਲਾਲ ਰਹਿਣਾ, ਜਿੱਦਾਂ ਲਾਲ ਹੋ ਜਾਂਦੇ ਕੋਲੇ ਹਨਾ, ਮੁੜ ਕੇ ਆਪਣੇ ਆਪ ਠੰਡੇ ਹੋਣੇ, ਇੱਧਰ ਰਹਿਣੇ, ਚੁੱਕਣੇ ਨਹੀਂ ਪੈਂਦੇ, ਚੇਂਜ ਨਹੀਂ ਕਰਨੇ ਪੈਂਦੇ।
ਹੂੰ, ਹਾਂ, ਲਾਲ ਹੋ ਜਾਂਦੇ ਨੇ। ਅੱਛਾ,
ਇਹ ਸਾਡੀ ਮਸ਼ੀਨ ਹੈ, ਚਿਪਸ ਬਣਾने ਵਾਲੀ ਮਸ਼ੀਨ ਹੈ।
ਚਿਪਸ ਲੇਜ਼ ਆਪਣੇ।
ਹਾਂ, ਸੈਲਡ ਕੱਟਣੇ ਵਾਲੀ ਮਸ਼ੀਨ ਹੈ।
ਅੱਛਾ ਜੀ,
ਔਰ ਕੀ ਨਾਮ ਹੈ, ਜਿੱਦਾਂ ਆਪਾਂ ਮੋਜ਼ਰੇਲਾ ਵਗੈਰਾ, ਚੀਜ਼ ਵਗੈਰਾ ਗ੍ਰਾਈਂਡਰ ਕਰਨੀ ਹੈ, ਇਹ ਸਾਰਾ ਕੁਝ ਹੈ
ਹਾਂ ਹਾਂ ਹਾਂ
ਅੱਠ ਆ ਇਹਦੇ, ਅੱਠ ਪਲੇਟ ਆ।
ਹੈ ਮਤਲਬ ਇਹਦੇ ਫੀਸ ਨੇ, ਇਹਦੀ ਕੀਮਤ ਕਾਫੀ ਹੈ।
ਹਾਂ, ਅੱਛਾ,
ਇਹਦੇ ਵਿੱਚ ਲਾ ਨਾ ਅੱਠ ਅੱਠ ਤਰ੍ਹਾਂ ਦੇ ਆਪਾਂ ਕੋਈ ਚੀਜ਼ ਕੱਟ ਸਕਦੇ ਇਹਦੇ ਨਾਲ।
ਇਹ ਹੁਣੀ ਨਵੀਂ ਆਈ ਹੈ।
ਆ, ਅੱਛਾ, ਮਤਲਬ ਅ, ਸਲਾਦ ਵਗੈਰਾ ਕੱਟਣਾ ਜਾਂ ਹੋਰ ਹੈ।
ਸੈਲਡ ਵਗੈਰਾ ਔਰ ਗਾਜਰ ਵਗੈਰਾ, ਪੌਦਾ ਉਦਾ,
ਇਹ ਬਿਜਲੀ ਤੇ ਚੱਲਦਾ ਇਹ ਕੰਮ?
ਹੂੰ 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 ਗੰਢੇ ਕੱਟਣੇ ਆਪਾਂ
ਸਾਰਾ ਕੁਝ A to Z ਸਾਰਾ ਕੁਝ ਕੱਟ ਸਕਦੇ ਨੇ ਇਹਦੇ।
ਹਾਂ, ਅੱਛਾ ਜੀ,
ਤੜਕੇ ਵਾਸਤੇ, ਉਹ ਵੀ ਕੱਟ ਸਕਦੇ।
ਸਾਗ ਵਾਸਤੇ ਕੁਝ ਵੀ ਬਾਰੀਕ ਕੱਟਣੇ, ਮੋਟੇ ਕੱਟਣੇ, ਜਿੱਦਾਂ ਵੀ ਕੱਟਣੇ, ਸਾਰਾ ਕੁਝ ਕੱਟੇ।
ਇਹ ਤਾਂ ਪੂਰੀ ਭਾਈ ਡਿਜੀਟਲ ਰਸੋਈ ਹੋ ਗਈ ਹੈ।
ਤੇ ਉਹ ਉਹ ਤੁਹਾਨੂੰ ਦਿਖਾਉਂਦੇ ਭਾਜੀ, ਬਾਹਰ ਵੇਖੋ।
ਹਾਂ, ਕੀ ਚੀਜ਼?
ਲੰਗਰ ਕਰਨ ਵਾਸਤੇ।
ਲਾਈਟ ਜਗਾਇਓ ਭਾਜੀ ਮਾੜੀ ਜਿਹੀ।
ਲਾਇਓ ਬਾਈ ਜੀ ਲਾਈਟ।
ਪੂਰਾ ਦਿਨ ਲੰਗਰ ਪਿਆ ਰਵੇ ਨਾ, ਠੰਡਾ ਨਹੀਂ ਹੋਊਗਾ।
ਅੱਛਾ, ਹਾਂ ਹਾਂ, ਇਹ ਜਿਵੇਂ ਆਪਣੇ ਵਿਆਹਾਂ ਦੇ ਵਿੱਚ ਵੀ ਹੁੰਦਾ ਹੈ ਨਾ।
ਨਾ ਸੜੂਗਾ।
ਅੱਛਾ, ਹੂੰ,
ਸੜੂਗਾ ਕਿਉਂ ਨਹੀਂ? ਇੱਕ ਮਿੰਟ, ਤੁਹਾਨੂੰ ਦਿਖਾਉਂਦਾ। ਇਹਦੇ ਵਿੱਚ ਪਾਣੀ ਪਾ ਦੇਣਾ, ਪਾਣੀ ਦੇ ਨਾਲ ਭਾਫ ਦੇ ਨਾਲ ਗਰਮ ਹੋਣਾ, ਇਹ ਨਹੀਂ ਸਬਜ਼ੀ ਥੱਲੇ ਲੱਗ ਜੂ ਕੋਈ।
ਬਿਲਕੁਲ ਬਿਲਕੁਲ, ਮੈਂ ਸਮਝ ਗਿਆ। ਹਾਂ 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 ਹਾਂ, ਨਹੀਂ ਬਿਲਕੁਲ, ਜੇ ਵਿਆਹਾਂ 'ਚ ਵੀ ਹੁੰਦਾ ਅੱਜ ਕੱਲ੍ਹ ਰੱਖ ਦਿੰਦੇ ਨੇ, ਹਨਾ।
ਹਾਂ, ਹੂੰ ਹੂੰ
ਇਹਨਾਂ ਨੂੰ ਭਾਈ ਸਾਹਿਬ ਨੂੰ ਅੱਠ ਸਾਲ ਹੋ ਗਏ ਨੇ
ਹਾਂ,
ਇਹ ਮੇਰੇ ਹੁੰਦਿਆਂ ਸਾਰਾ ਕੁਝ ਬਣਿਆ,
ਹੁੰਦੇ ਤਾਂ ਨੇ, ਇਹਨਾਂ ਨੂੰ ਸਾਰਾ ਕੁਝ ਸਾਰੀ ਜਾਣਕਾਰੀ ਹੈ।
ਤੁਹਾਡੇ ਸਾਹਮਣੇ ਹੀ ਬਣੀ ਆ ਸਾਰੀ ਹੈ।
ਮੇਰੇ ਸਾਹਮਣੇ ਬਣਿਆ ਸਾਰਾ ਕੁਝ। ਆਹ ਰਸੋਈ ਮੇਰੇ ਸਾਹਮਣੇ ਬਣੀ
ਲੈ ਬਾਈ,
ਇਹ ਸਾਡੇ ਹੈਡ ਗ੍ਰੰਥੀ ਨੇ
ਹੈ। ਹੂੰ।
ਠੀਕ ਹੈ ਜੀ।
ਹਰਮੀਤ ਸਿੰਘ ਜੀ, ਇਹ ਸਾਡੇ ਹਰ- ਹਰ- ਹਰਮੀਤ ਸਿੰਘ ਜੀ।
ਹਰਦ- ਹਰਦੀਪ ਸਿੰਘ,
ਭਰਾਵਾ ਸੇਵਾਦਾਰ ਆ, ਅਸੀਂ ਸੇਵਾਦਾਰ ਆ, ਮਾੜੇ ਮੋਟੇ ਜਿਹੇ ਸੇਵਾਦਾਰ ਆ।
ਠੀਕ ਆ ਭਾਈ।
ਇਹ ਚ ਪਾਣੀ ਪਾ ਦੇਣਾ।
ਫਿਰ ਤੁਸੀਂ ਤਾਂ ਮਤਲਬ ਕਮਾਂਡਾਂ ਦੇਣ ਤੇ ਹੀ ਰੱਖਿਓ, ਉਂਗਲੀਆਂ ਚਲਾਉਣੀਆਂ ਨੇ ਤੇ ਬਣੀ ਜਾਂਦਾ ਕੰਮ ਆਪਣੇ ਆਪ, ਹਨਾ।
ਹੂੰ ਹੂੰ
ਨਹੀਂ, ਬਹੁਤ ਵਧੀਆ ਭਾਈ।
ਨਹੀਂ, ਇੱਥੇ ਸਾਰੀ ਸੁਵਿਧਾਏਂ ਨੇ, ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਲੈ ਦੇਖੋ ਯਾਰ, ਕਿਸੇ ਚੀਜ਼ ਦੀ ਮਤਲਬ ਇੱਥੇ ਤੁਹਾਨੂੰ ਉਹ ਨਹੀਂ ਹੈਗਾ ਵੀ ਹੁਣ ਪਸੀਨੇ ਨਾਲ ਭਿੱਜਣਾ ਪਊਗਾ ਇੱਥੇ।
ਹਾਂਜੀ,
ਪਰ
ਚਲੋ ਭਾਈ, ਆ ਆ ਤਵੀ ਆ ਗਈ ਹੈ ਰੋਟੀਆਂ ਵਾਲੀ।
ਹਾਂ, ਉਹ ਆ ਗਈ ਜਦੋਂ ਵੱਡਾ ਪ੍ਰੋਗਰਾਮ ਹੁੰਦਾ ਨਾ ਕੋਈ।
ਵੱਡੇ ਲੰਗਰ ਤੇ ਯੂਜ਼ ਹੁੰਦੀ ਹੈ। ਇਹਨੂੰ ਮਤਲਬ ਇਹਦੇ ਪ੍ਰਸਾਦੇ ਬਣਾ ਸਕਦੇ ਨੇ, ਪਰਾ- ਪਰਾਠੇ ਵੀ ਬਣਾ ਸਕਦੇ
ਪ੍ਰਸ਼ਾਦੇ ਤੇ ਪਰੌਂਠੇ।
ਜਿੱਦਾਂ ਵੇਖੋ ਨਾ, ਜਿੱਦਾਂ ਆਪਾਂ ਵਿੱਚ ਆਇਲ ਪਾਤਾ ਇਹਦੇ ਵਿੱਚੋਂ ਡੂੰਘਾ, ਜਿੱਦਾਂ ਤੇਲ ਹੁੰਦਾ ਨਹੀਂ ਕੜੀ ਟਿੱਕੀਆਂ ਵਾਲਾ, ਹਨਾ?
ਹਾਂਜੀ। ਹਾਂਜੀ।
ਜੇ ਆਪਾਂ ਪਰੌਂਠੇ ਬਣਾਉਣੇ ਕੋਈ, ਥੋੜ੍ਹੇ ਵਿੱਚ ਤੇਲ ਪਾਤਾ ਸਾਈਡਾਂ ਤੇ ਨਾਲ ਨਾਲ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਪ- ਚੱਕੀ ਜਾਣੇ, ਛੇਤੀ ਹੋ ਜਾਂਦਾ।
ਹੂੰ। ਅੱਛਾ, ਐ ਚੀਜ਼ ਆ ਵੀ ਨਿੱਤ ਨਵੀਂ ਆਈਟਮ ਤਿਆਰ ਹੋ ਸਕਦੇ ਜਿੰਨਾ ਇੱਥੇ ਮਸ਼ੀਨ ਪਿਆ, ਹਨਾ?
ਹੂੰ।
ਨੇ। ਇੱਥੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ, ਇੱਥੇ ਸ- ਵਧੀਆ ਸਾਰਾ ਕੁਝ।
ਵਧੀਆ, ਚਲੋ ਵਧੀਆ ਇਹ ਚੀਜ਼।
ਇੱਥੇ ਬੈਠ ਕੇ ਲੰਗਰ ਛਕਦੀ ਸਾਡੀ ਸਾਧ ਸੰਗਤ।
ਹੂੰ।
ਹੁਣ ਜਦੋਂ ਆਪਣੇ ਚਲ ਜਾਣਾ ਨਾ, ਜਦੋਂ ਵਰਕਰ ਜਿਹੜੇ ਬ੍ਰੇਕਣ ਆਉਂਦੇ ਆ, ਉਹਨਾਂ ਸਫਾਈ ਕਰਕੇ ਜਾਣੀ ਇੱਥੇ।
ਹਾਂਜੀ। ਹਾਂ।
ਇਹ ਨਹੀਂ ਗੰਦ ਤੁਹਾਨੂੰ ਮਿਲਦਾ।
ਕਾਲੇ ਵੀ ਇੱਥੇ ਰਸੋਈ ਦੇ ਵਿੱਚ ਸੇਵਾ ਕਰਦੇ ਨੇ?
ਹਾਂ, ਸਾਡੇ ਇੱਥੇ ਰੱਖਿਆ ਵੀ ਤਿੰਨ ਟਾਈਮ ਸਾਡੇ ਮੋਪ ਵੱਜਣਾ ਉੱਪਰ ਥੱਲੇ, ਕੋਈ ਆਵੇ ਨਾ ਆਵੇ ਨਾ।
ਅੱਛਾ। ਅੱਛਾ, ਠੀਕ ਹੈ। ਕੋਈ ਆਵੇ ਨਾ ਆਵੇ। ਠੀਕ ਹੈ ਬਾਈ, ਇਹ ਐ ਨਾ ਯਾਰ, ਇੱਕ ਤਾਂ ਨਾਲੇ ਟਾਈਮ ਦੀ ਬੱਚਤ ਵੀ ਹੋ ਗਈ, ਹਨਾ, ਤੇ ਜ਼ਿਆਦਾ ਸੇਵਾਦਾਰ ਦੀ ਵੀ ਲੋੜ ਨਹੀਂ ਪੈਂਦੀ।
ਹੂੰ। ਹਾਂ ਹੂੰ। ਇੱਕ ਤੇ ਹਾਂ, ਇੱਥੇ ਆਪਾਂ ਹੱਥ ਧੋਣੇ, ਹੱਥ ਧੋ ਕੇ ਉੱਥੋਂ ਇੱਥੋਂ ਹਵਾ ਨਾਲ
ਆਹ ਦੇਖੋ ਯਾਰ, ਲੈ ਬਾਈ,
ਕਰ ਦਿੰਦੇ ਆ।
ਇਹਦਾ ਪੂਰਾ ਮੌਲ ਵਾਲਾ ਸਿਸਟਮ ਕੀਤਾ ਪਿਆ ਤੇ ਤੁਸੀਂ ਦੇਖੋ ਯਾਰ, ਜਿਵੇਂ ਕਿਸੇ ਰੈਸਟੋਰੈਂਟ 'ਚ ਹੁੰਦਾ।
ਹਾਂ ਹੂੰ।
ਊਂ ਤਾਂ ਚਲੋ ਇਹ ਗੁਰੂ ਘਰ ਦੀ ਰਸੋਈ ਘਰ ਆ ਤੇ ਪਰ ਟੈਕਨੋਲੋਜੀ ਇੱਥੇ ਸਾਰੀ ਭਾਈ ਮੌਲਾਂ ਤੋਂ ਵੀ ਤਾਂਹ ਦੀ ਗੱਲਬਾਤ ਆ। ਮੈਂ ਪਿਛਲੇ ਦੋ ਦਿਨਾਂ ਤੋਂ ਇੱਥੇ ਪ੍ਰਸ਼ਾਦਾ ਪਾਣੀ ਛਕ ਰਿਹਾ ਤੇ ਭਾਂਤ ਭਾਂਤ ਦੇ ਮੈਨੂੰ ਪਕਵਾਨ ਖਾਣ ਨੂੰ, ਛਕਣ ਨੂੰ ਮਿਲ ਰਹੇ ਨੇ।
ਤੇ ਤੁਹਾਨੂੰ ਆਪਣੇ ਗੁਰਦੁਆਰੇ ਦੀ ਮੈਂ ਖਾਸੀਅਤ ਦਿਖਾਉਂਦਾ।
ਅੱਜ ਆਪਾਂ ਪੀਜ਼ਾ ਛਕਾਂਗੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਪੀਜ਼ਾ, ਸੋਡਾ, ਆਈਸਕ੍ਰੀਮ, ਸਾਰੀ ਚੀਜ਼ਾਂ।
ਹਾਂ, ਅੱਛਾ ਜੀ। ਲੈ ਐਂ ਤਾਂ ਫਿਰ ਮੈਨੂੰ ਲੱਗਦਾ ਵੀ ਮੈਨੂੰ ਤੁਹਾਡੇ ਨਾਲ ਹੀ ਡਿਊਟੀ ਕਰਨੀ ਪੈਣੀ ਹੈ ਇੱਥੇ।
ਜਿੱਦਾਂ ਆਹ ਆਪਣੀ ਟੈਕ ਆਹ ਜਿਹੜੀ ਮਸ਼ੀਨ ਹੈ ਨਾ, ਇਹ ਜਿਹੜੀ ਮਸ਼ੀਨ ਹੈ ਨਾ ਆਪਣੀ, ਬਾਕੀ ਜਿ- ਜਿੱਥੇ ਵੀ ਹੁੰਦਾ ਉੱਥੇ ਹੱਥਾਂ ਦੇ ਨਾਲ ਰਸੀਦ ਕੱਟੀ ਜਾਂਦੀ ਵੀ ਉਹ ਕੋਈ ਸੇਵਾ ਦੇ ਗਿਆ ਆ, ਭੇਟਾ ਦੇ ਗਿਆ ਕੋਈ ਗੁਰਦੁਆਰਾ ਸਾਹਿਬ ਲੰਗਰ ਵਾਸਤੇ, ਕਿਸੇ ਵਾਸਤੇ ਵੀ।
ਹਾਂਜੀ। ਹੂੰ। ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਇੱਥੇ ਆਪਣੇ ਡਿਜੀਟਲ ਆ,
ਲੈ ਦੱਸ ਯਾਰ, ਹੁਣ ਹੁਣ ਹਾਂ, ਹੁਣ ਕਰੋ ਗੱਲ ਵੀ ਅਫਰੀਕਾ ਕੀ ਆ, ਅਫਰੀਕਾ ਕੀ ਨਹੀਂ ਹੈਗਾ।
ਹਰ ਕਿਸੇ ਦਾ ਨਾਂ ਲਿਖਿਆ ਆ। ਜੇ ਜੇ ਤੁਸੀਂ ਕਰੋਗੇ ਨਾ ਕੁਛ, ਜਿੱਦਾਂ ਹੁਣ ਮੈਂ ਆਪਣੇ ਵਾਸਤੇ, ਚਲੋ ਇੱਥੇ ਆਪਣੀਆਂ ਰਸੀਦਾਂ ਕੱਟੀਆਂ ਜਾਣੀਆਂ ਵੀ ਨਾਂ ਫੀਡ ਕਰ ਸਕਦੇ ਪਰਮਾਨੈਂਟਲੀ।
ਹੂੰ। ਚਲੋ ਠੀਕ ਹੈ।
ਜੇ ਕਿਸੇ ਨੇ ਸੇਵਾ
ਤੇ ਜਿਵੇਂ ਅਗਲੇ ਮਹੀਨੇ ਬੰਦਾ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਉਹਦੀ ਰਸੀਦ ਦੀ ਪਰਚੀ ਆਟੋਮੈਟਿਕ ਵੀ ਕੱਢ ਸਕਦੇ ਆ ਇੱਥੋਂ।
ਆਟੋਮੈਟਿਕਲੀ ਉਹਨੇ ਆਪਣਾ ਨਾਂ ਦੱਸਣਾ ਮਾੜਾ ਜਿਹਾ, ਇੱਕ ਦੋ ਸਪੈਲਿੰਗ ਦੱਸਣੇ ਨਾਂ ਦੇ ਪਾਉਣੇ, ਉਹਦਾ ਨਾਂ ਆ ਜਾਣਾ।
ਅੱਛਾ ਜੀ। ਹਾਂ। ਲੈ ਦੱਸ ਯਾਰ।
ਪਰਮਾਨੈਂਟਲੀ ਉਹਦਾ ਇਹਦੇ ਵਿੱਚ ਅਕਾਊਂਟ ਨੰਬਰ ਬਣ ਗਿਆ।
ਹਾਂ
ਰੋਜ਼ ਰੋਜ਼ ਪੈਨ ਦੇ ਨਾਂ ਲਿਖਣ ਦੀ ਲੋੜ ਨਹੀਂ ਹੈਗੀ।
ਹਾਂ, ਨਹੀਂ ਬਹੁਤ ਵਧੀਆ ਯਾਰ ਬਈ।
ਹਾਂ, ਤੇ ਨਾ ਹੂੰ।
ਇਹ ਹੁਣ ਕਹੋ ਮੈਂ ਕਿਹਾ ਵੀ ਅਸੀਂ ਆਪਾਂ ਅਫਰੀਕਾ 'ਚ ਘੁੰਮ ਰਹੇ ਹਾਂ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹਾਂ, ਹਨਾ। ਲੈ ਕਰੂਗਾ ਕੋਈ ਰੀਸ ਅਫਰੀਕਾ ਦੀ? ਚਲੋ ਭਾਈ, ਇਹ ਪੂਰਾ ਲੰਗਰ ਹਾਲ ਆ ਜੀ, ਇਹ ਕਮਿਊਨਿਟੀ ਹਾਲ ਆ, ਤਾਂ ਇੱਥੇ ਪਰ ਲੰਗਰ ਮਤਲਬ ਉੱਥੇ ਬਹਿ ਕੇ ਛਕ ਲੈਂਦੇ ਨੇ ਕੁਰਸੀਆਂ ਤੇ, ਕਿਉਂਕਿ ਇੱਥੇ ਵਿਆਹ ਸ਼ਾਦੀਆਂ ਵਾਲੇ ਪ੍ਰੋਗਰਾਮ ਹੁੰਦੇ ਨੇ।
ਪੂਰੇ ਲੰਗਰ ਹਾਲ ਦੇ ਵਿੱਚ ਸਪੀਕਰ ਲੱਗੇ ਆਪਣੇ।
ਪੰਜ ਸੌ ਪੰਜਾਹ ਸਾਲ ਗੁਰੂ ਨਾਨਕ ਦੇਵ ਜੀ ਦੇ।